ਬਾਈ ਜੀ, ਆਹ ਜਿਹੜਾ ਆਪਣਾ ਘੁਲਾੜਾ ਗਾ, ਇਹ ਕਦੋਂ ਤੁਸੀਂ ਚਲਾ ਦੇਣਾ? ਕਿਉਂਕਿ ਗੁੜ ਦੀ ਵੱਡੇ ਪੱਧਰ ਤੇ ਅੱਜ ਵੀ ਮੰਗ ਹੋ ਰਹੀ ਹੈ ਹਨਾ, ਕਿਉਂਕਿ ਆਹ ਸੀਜ਼ਨ 'ਚ ਗੁੜ ਘਟ ਜਾਂਦਾ ਜਦੋਂ ਘੁਲਾੜਿਆਂ ਤੋਂ ਨਹੀਂ ਮਿਲਦਾ ਤਾਂ ਅਗਲਾ ਨਵਾਂ ਸੀਜ਼ਨ ਉਡੀਕਦਾ ਗਾ।
ਨਹੀਂ, ਗੁੜ ਸਾਡੇ ਕੋਲ ਹੈਗਾ ਖੈਰ ਪਿਆ ਹਲੇ ਪੰਦਰਾਂ ਵੀਹ ਕੁਇੰਟਲ ਗੁੜ, ਪਰ ਵੀਹਾਂ ਦਿਨਾਂ ਨੂੰ ਨਵੰਬਰ ਦੇ ਪਹਿਲੇ ਹਫ਼ਤੇ ਚਲਾ ਦਿਆਂ ਘੁਲਾੜਾ ਬਾਈ।
ਹੂੰ ਹੂੰ ਅੱਛਾ, ਪੂਰੀ ਲੱਗ ਜੂ ਰੌਣਕ।
ਹਾਂ
ਤੇ ਇੱਕ ਬਾਈ ਜੀ ਆਹ ਸਵਾਲ ਬਹੁਤ ਵੱਡਾ ਤੁਹਾਡੇ ਤੇ ਉੱਠ ਰਿਹਾ ਹੈਗਾ ਵੀ ਤੁਸੀਂ ਕੀ ਕਰ ਰਹੇ ਹੋ, ਵੀ ਤੁਸੀਂ ਪ੍ਰਵਾਸੀ ਮਜ਼ਦੂਰ ਰੱਖੇ ਹੋਏ ਘੁਲਾੜੇ ਤੇ, ਵੀ ਦੂਜਿਆਂ ਨੂੰ ਰਿਆ ਇਹ ਦਿੰਦੇ ਹੋ ਵੀ ਪ੍ਰਵਾਸੀ ਐਂ ਕਰੋ ਉਹ ਕਰੋ ਹਨਾ। ਤੇ ਪਰ ਇੱਕ ਗੱਲ ਮੈਂ ਆਪਦੇ ਵੱਲੋਂ ਕਹਿਣੀ ਚਾਹੁੰਦਾ ਵੀ ਤੁਸੀਂ ਆਹ ਗੱਲ ਤਾਂ ਕਦੇ ਕਹੀ ਨਹੀਂ ਵੀ ਇਹਨਾਂ ਨੂੰ ਭਜਾ ਦਿਓ, ਕੁੱਟ ਦਿਓ, ਤੁਸੀਂ ਸਿਰਫ ਵੋਟ ਤੇ ਜ਼ਮੀਨ
ਹਾਂ, ਮੈਂ ਤੇਰੀ ਗੱਲ ਦਾ ਜਵਾਬ ਦਿੰਨਾ ਇਹਦਾ ਸਾਰਾ। ਪਹਿਲੀ ਗੱਲ ਤਾਂ ਮੇਰੀ ਤਰਜੀਹ ਜਿਹੜੀ ਰਹੀ ਹੈ ਹਮੇਸ਼ਾ ਪੰਜਾਬੀ ਮਜ਼ਦੂਰਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਮਿਲਣਾ ਚਾਹੀਦਾ। ਮੈਂ ਵੀ ਪਿਛਲੇ ਸਾਲ ਭਾਲੇ ਸੀਗੇ, ਮੈਂ ਅੱਜ ਵੀ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਕਿਤੇ ਵੀ ਪੰਜਾਬੀ ਮਜ਼ਦੂਰ ਪਕਾਵੇ ਜਿਹੜੇ ਗੁੜ ਦੇ ਹੈਗੇ ਆ ਮਿਲ ਜਾਣ ਤਾਂ ਮੇਰੇ ਨਾਲ ਸੰਪਰਕ ਕਰਨ। ਮੇਰਾ ਨੰਬਰ ਹੈ ਅਠਾਨਵੇਂ ਪੰਜ ਤਰਵੰਜਾ ਜ਼ੀਰੋ ਛਿਆਸੀ ਉਨਾਸੀ। ਇਹ ਨੰਬਰ 'ਤੇ ਸੰਪਰਕ ਕਰਕੇ ਛਿਹੱਤਰ ਅੱਠ ਉੱਨੀ ਤਰਵੰਜਾ ਚਾਰ ਛਿਆਨਵੇਂ, ਇਹ ਦੋ ਨੰਬਰ ਆ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਪੰਜਾਬੀ ਮਜ਼ਦੂਰ ਜਿਹੜੇ ਬੰਦੇ ਦੀ ਨਿਗਾਹ 'ਚ ਹੈਗੇ ਆ, ਜਿੰਨੇ ਮੰਨ ਲਓ ਰੁਪਈਏ ਆਪਾਂ ਦਿੰਨੇ ਆ ਦੂਜਿਆਂ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ, ਪਕਾਵਿਆਂ ਨੂੰ, ਡੂਢੇ ਰੁਪਈਏ ਤੁਹਾਨੂੰ ਉਦੋਂ ਮੈਂ ਉਹਨਾਂ ਬੰਦਿਆਂ ਨੂੰ ਦੇਣ ਨੂੰ ਤਿਆਰ ਆ। ਪੰਜਾਬੀ ਮਜ਼ਦੂਰ ਮੇਰੇ ਕੋਲੇ ਆ ਕੇ ਜੇ ਕੰਮ ਕਰਨ।
ਨਹੀਂ।
ਦੂਜੀ ਗੱਲ ਆ ਜਾਂਦੀ ਆ ਬਣਾ ਅਖੌਤੀ ਕਾਮਰੇਡਾਂ ਨੇ ਨਾ ਇਹ ਬਹੁਤ ਰੌਲਾ ਪਾਇਆ ਵੀ ਇੱਕ ਪਾਸੇ ਤਾਂ ਜੀ ਇਹ ਕਹਿੰਦਾ ਜੀ ਪ੍ਰਵਾਸੀ ਭਜਾਓ ਜੀ, ਇੱਕ ਪਾਸੇ ਰੱਖੀ ਬੈਠਾ। ਮੈਂ ਕਦੇ ਵੀ ਨਹੀਂ ਕਿਹਾ ਵੀ ਪ੍ਰਵਾਸੀਆਂ ਨੂੰ ਭਜਾਓ ਜੀ ਜਾਂ ਪ੍ਰਵਾਸੀਆਂ ਨੂੰ ਕੁੱਟੋ ਜੀ ਜਾਂ ਪ੍ਰਵਾਸੀਆਂ ਨੂੰ ਦਬੱਲੋ, ਮੈਂ ਨਹੀਂ ਕਦੇ ਵੀ ਕਿਹਾ। ਮੈਂ ਹਮੇਸ਼ਾ ਇਹ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਹੁਣ ਆਹ ਝੋਨਾ ਆਪਣਾ ਆ ਗਿਆ ਮੰਡੀਆਂ 'ਚ, ਹੁਣ ਲਹਾਈ ਸਾਰਾ ਭਰਾਈ, ਪੱਖਾ ਲਾਉਣਾ, ਝਾਰ ਲਾਉਣਾ, ਸਾਰਾ ਉਹੀ ਕਰ ਰਹੇ ਨੇ। ਆਪਣੇ ਪੰਜਾਬੀ ਮਜ਼ਦੂਰ ਤਾਂ ਬਹੁਤ ਘੱਟ ਨੇ, ਝੋਨਾ ਲਾ ਕੇ ਵੀ ਗਏ ਨੇ।
ਹੂੰ
ਮੈਂ ਕਦੇ ਨਹੀਂ ਕਿਹਾ ਵੀ ਇਹ ਕੰਮ ਕਰਨ ਨਾ ਆਉਣ, ਕੰਮ ਕਰਨ ਸਾਡੇ ਬੰਦੇ ਵੀ ਜਾਂਦੇ ਆ ਬਾਹਰਲੇ ਸੂਬਿਆਂ 'ਚ, ਬਾਹਰਲੇ ਦੇਸ਼ਾਂ 'ਚ, ਇਹ ਵੀ ਆਉਣ। ਮੈਂ ਕਹਿ ਰਿਹਾ ਕਾਨੂੰਨ ਬਣਨਾ ਚਾਹੀਦਾ ਹਿਮਾਚਲ, ਉੱਤਰਾਖੰਡ, ਨਾਗਾਲੈਂਡ, ਸਿੱਕਮ, ਮਨੀਪੁਰ, ਮੇਘਾਲਿਆ, ਰਾਜਸਥਾਨ, ਜਿਵੇਂ ਕਾਨੂੰਨ ਹੈ ਕਿ ਜ਼ਮੀਨ ਲੈਣ ਦਾ ਕਾਨੂੰਨ ਇੱਥੇ ਬਣਨਾ ਚਾਹੀਦਾ, ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ। ਬਾਹਰਲੇ ਬੰਦੇ ਵੋਟ ਬਣਾਉਣ, ਸ਼ਰਤਾਂ ਤਹਿਤ ਵੋਟ ਬਣੇ। ਬਾਹਰਲੇ ਬੰਦਾ ਆਧਾਰ ਕਾਰਡ ਬਣੇ, ਸ਼ਰਤਾਂ ਤਹਿਤ ਬਣੇ, ਵੀ ਐਂ ਨਹੀਂ ਵੀ ਆਇਆ ਆਧਾਰ ਕਾਰਡ ਬਣ ਗਿਆ, ਵੋਟਰ ਕਾਰਡ ਬਣ ਗਿਆ। ਹਿਮਾਚਲ 'ਚ ਨਾ ਜ਼ਮੀਨ ਲੈ ਸਕਦੇ ਆ, ਨਾ ਆਧਾਰ ਕਾਰਡ ਬਣਦਾ, ਨਾ ਵੋਟ ਬਣਦੀ ਆ, ਨਾ ਨੌਕਰੀ ਲੈ ਸਕਦੇ ਆ। ਨੌਕਰੀਆਂ ਮਿਲਣ ਤਾਂ ਸ਼ਰਤਾਂ ਤਹਿਤ ਨੌਕਰੀਆਂ ਮਿਲਣ, ਪਹਿਲ ਦੇ ਆਧਾਰ ਤੇ ਪੰਜਾਬੀਆਂ ਨੂੰ ਨੌਕਰੀਆਂ ਮਿਲਣ, ਚਾਹੇ ਪ੍ਰਾਈਵੇਟ ਸੈਕਟਰ ਆ ਚਾਹੇ ਸਰਕਾਰੀ ਆ। ਇਹਦੇ ਉੱਤੇ ਮੈਂ ਲਗਾਤਾਰ ਗੱਲ ਕਰਦਾ ਵੀ ਕਾਨੂੰਨ ਬਣਾਉਣਾ ਚਾਹੀਦਾ ਪੰਜਾਬ ਦੀ ਕੈਬਨਿਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ। ਇਹ ਇਹਨਾਂ ਨੇ ਹੋਰ ਪਾਸੇ ਗੱਲ ਚੱਕ ਲਈ ਜੀ, ਇਹ ਤਾਂ ਜੀ ਪਹਿਲਾਂ ਆਪ ਰੱਖੀ ਬੈਠਾ। ਮੈਂ ਕਹਿੰਦਾ ਸਾਡਾ ਮਾਨਸ ਕੀ ਜਾਤ ਸਭੇ ਕਹੀ ਪਹਿਚਾਨ ਬੋ, ਸਰਬੱਤ ਦਾ ਭਲਾ ਗੁਰੂਆਂ ਦਾ ਸਿਧਾਂਤ ਆ ਸਾਡਿਆਂ ਦਾ, ਵੀ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ, ਕਿਸੇ ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ ਹੈਗੇ। ਕੋਈ ਬੰਦਾ ਕੰਮ ਕਰਨ ਤੋਂ ਕੋਈ ਨਹੀਂ ਰੋਕਦਾ। ਮਸਲਾ ਪੰਜਾਬ ਦੀ ਡੈਮੋਗ੍ਰਾਫੀ ਦਾ, ਜਿਹੜੀ ਬਦਲ ਰਹੀ ਆ,
ਹੂੰ
ਸਾਡੇ ਸੱਭਿਅਤਾ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੀ ਬੋਲੀ ਨੂੰ ਜਿਹੜਾ ਖਤਰਾ ਖੜਾ ਹੋ ਰਿਹਾ, ਅਸੀਂ ਉਹਦੀ ਗੱਲ ਕਰ ਰਹੇ ਹਾਂ। ਉਹਨੂੰ ਬਚਾਉਣ ਲਈ ਅੱਜ ਤਾਮਿਲ ਲੜ ਰਹੇ ਨੇ, ਅੱਜ ਬੰਗਾਲੀ ਲੜ ਰਹੇ ਨੇ, ਮਰਾਠੇ ਲੜ ਰਹੇ ਨੇ, ਗੁਜਰਾਤੀ ਲੜ ਰਹੇ ਨੇ। ਸਾਰੇ ਸੂਬਿਆਂ ਦੇ ਲੋਕ ਆਪੋ ਆਪਣੀ ਪਛਾਣ ਨੂੰ, ਸੱਭਿਅਤਾ ਨੂੰ, ਬੋਲੀ ਨੂੰ, ਵਿਰਸੇ ਸੱਭਿਆਚਾਰ ਨੂੰ ਬਚਾਉਣ ਲਈ ਲੜ ਰਹੇ ਆ। ਉਹ ਜੇ ਅਸੀਂ ਲੜ ਗੱਲ ਕਰ ਰਹੇ ਹਾਂ, ਅਸੀਂ ਗਲਤ ਕੀ ਕਰ ਰਹੇ ਹਾਂ? ਪਰ ਆ ਅਖੌਤੀ ਕਾਮਰੇਡਾਂ ਨੇ ਰੰਗ ਤੈਨੂੰ ਹੋਰ ਦੇਤੀ, ਮਸਲਾ ਕੋਈ ਹੋਰ ਸੀ, ਗੱਲ ਕੋਈ ਹੋਰ ਕਰਤੀ ਇਹਨਾਂ ਨੇ। ਸੋ ਮੈਂ ਅੱਜ ਵੀ ਕਹਿਣਾ ਵੀ ਪਹਿਲ ਦੇ ਆਧਾਰ ਤੇ ਮੇਰਾ ਤਰਜੀਹ ਪੰਜਾਬੀਆਂ ਨੂੰ। ਇੱਕ ਖਾਲਸਾ ਤਰਸੇਮ ਸਿੰਘ ਦਾ ਨਾਂ ਹੈ ਸ਼ਾਇਦ, ਬਹਾਦਰਪੁਰ ਪਿੰਡ ਤੋਂ ਆ, ਉਹਨਾਂ ਨੇ ਕਿਹਾ ਸੀ ਵੀ ਪੰਜਾਬੀ ਮਜ਼ਦੂਰ ਲੱਖੇ ਨੂੰ ਅਸੀਂ ਦੇਵਾਂਗੇ। ਮੈਂ ਉਹਨਾਂ ਨੂੰ ਫੋਨ ਵੀ ਕੀਤਾ ਸੀਗਾ, ਮੈਂ ਕਿਹਾ ਜੀ ਐਂ ਕਰਕੇ ਖਾਲਸਾ ਜੀ ਵੀ ਤੁਹਾਡੇ ਕੋਲੇ ਹੈਗੇ ਤੁਹਾਡੀ ਨਿਗਾਹ 'ਚ ਵਧੀਆ ਪੰਜਾਬੀ ਮਜ਼ਦੂਰ ਜਿਹੜੇ ਪਕਾਵੇ, ਤਾਂ ਤੁਸੀਂ ਮੇਰੇ ਕੋਲ ਆ ਨੰਬਰਾਂ ਦੇ ਸੰਪਰਕ ਕਰਕੇ ਭੇਜੋ, ਮੈਂ ਪਹਿਲ ਦੇ ਆਧਾਰ ਤੇ ਰੱਖੂੰਗਾ।
ਪਰ ਹਜ਼ਾਰਾਂ ਵੀ
ਪਰ ਮੈਂ ਕਿਸੇ ਪ੍ਰਵਾਸੀ ਮਜ਼ਦੂਰ ਦੇ ਕੰਮ ਕਰਨ ਦੇ ਨਾ ਅੱਜ ਖਿਲਾਫ ਆ, ਨਾ ਪਹਿਲਾਂ ਖਿਲਾਫ ਸੀ। ਉਹ ਵੀ ਇਨਸਾਨ ਆ, ਸਾਡੇ ਵਰਗੇ ਕੰਮ ਕਰਨ ਆਉਂਦੇ ਆ, ਆਉਣ। ਮਸਲਾ ਵੋਟਾਂ ਦਾ, ਜ਼ਮੀਨ ਦਾ ਤੇ ਨੌਕਰੀਆਂ ਦਾ ਮਸਲਾ।
ਪਰ ਬਹੁਤ ਲੋਕਾਂ ਨੇ ਇਹ ਵੀਡੀਓ ਪਾਈਆਂ ਵੀ ਅਸੀਂ ਦੇ ਦਿੰਦੇ ਆ ਪੰਜਾਬੀ, ਅਸੀਂ ਦੇ ਦਿੰਦੇ ਆ, ਹਨਾ।
ਲਿਆਓ, ਮੈਂ ਤਾਂ ਕਹਿਣਾ ਰੰਧਾਵੇ ਵੀ ਲਿਆਓ, ਜਿਹੜੇ ਬੰਦੇ ਤੁਹਾਡੇ ਕੋਲ ਕੋਈ ਪੰਜਾਬੀ ਵਧੀਆ ਪਕਾਵੇ ਹੈਗੇ ਆ, ਆਓ।
ਹੂੰ
ਰਿਹਾਇਸ਼ ਦਾ ਪ੍ਰਬੰਧ ਮੇਰੇ ਕੋਲੇ ਆ, ਇੱਥੇ ਘਲਾੜੇ ਦੇ ਉੱਤੇ ਹੀ ਆ, ਤੇ ਪੈਸੇ ਵੀ ਮੈਂ ਦੇਣ ਨੂੰ ਤਿਆਰ ਆ ਜਿਹੜੇ ਬਣਦੇ ਆ। ਮੈਂ ਤਾਂ ਉਹਨੂੰ ਉਹਨੂੰ ਡੂਢੇ ਕਿਹਾ ਵੀ ਦੇ ਦੂੰਗਾ, ਭਾਈ ਆ ਜਾਓ।
ਹੂੰ ਪਰ ਇੱਕ ਗੱਲ ਹੈਗੀ ਆ ਬਾਈ, ਜੇ ਸੋਚਣ ਵਾਲੀ ਗੱਲ ਸੋਚੀਏ, ਮੰਨ ਲਾ ਕੋਈ ਵੀ ਹਲਕਾ ਚੁਣ ਲਓ ਇੱਕ ਸੌ ਸਤਾਰਾਂ ਚੋਂ, ਜਿਸ ਦਿਨ ਭਈਆਂ ਦੀ ਵੋਟ ਉੱਥੇ ਵੱਧ ਗਈ, ਫਿਰ ਤੁਸੀਂ ਚੋਟੀ ਦਾ ਲੀਡਰ ਜਿਹੜਾ ਮਰਜ਼ੀ ਪੰਜਾਬੀ ਖੜਾ ਕਰ ਦਿਓ ਬਈ ਇਹ ਨਹੀਂ ਜਿੱਤਣਾ,
ਦੇਖੋ ਇਹੀ ਮਸਲਾ ਨਾ ਵੀ ਸਾਡੀ ਜਿਹੜੀ ਗਿਣਤੀ ਵੋਟਾਂ 'ਚ ਘਟਣੀ ਆ, ਤਾਂ ਨਾ ਸਾਡੀ ਸਰਕਾਰ, ਨਾ ਸਾਡੇ ਐਮ ਐਲ ਏ, ਐਮ ਪੀ ਇਹ ਨਹੀਂ ਬਣਨੇ।
ਨਾ ਅਫਸਰ ਬਣਨਾ।
ਇਹ ਸਾਡੇ ਸਿਆਸਤਦਾਨਾਂ ਨੂੰ ਵੀ ਸੋਚਣ ਦੀ ਲੋੜ ਆ ਵੀ ਪੰਜਾਬ ਲਈ ਪੰਜਾਬ ਦੇ ਲੋਕਾਂ ਨੇ ਕੁਰਬਾਨੀ ਕੀਤੀ ਹੈ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਸੰਤਾਪ ਹੰਢਾਇਆ। ਸੰਤਾਲੀ ਦੇ ਵਿੱਚ ਵੱਡੇ ਟੁੱਕੇ ਪੰਜਾਬੀ ਗਿਆ, ਧਰਤੀ ਸਾਡੀ ਵੰਡੀ ਗਈ, ਪਾਣੀ ਸਾਡੇ ਵੰਡੇ ਗਏ। ਉਹ 'ਚ ਪੰਜਾਬ ਦਾ ਸਿੱਖ ਵੀ ਆ, ਹਿੰਦੂ ਵੀ ਆ, ਪੰਜਾਬ ਦਾ ਮੁਸਲਮਾਨ ਵੀ ਆ। ਇਹ ਬਹੁਤ ਜ਼ਿਆਦਾ ਸੰਤਾਪ ਹੰਢਾਇਆ ਤੇ ਅੱਜ ਤੁਸੀਂ ਪੰਜਾਬੀਆਂ ਦੇ ਸਿਰ ਤੇ ਕੁਝ ਥੋਪ ਰਹੇ ਹੋ, ਗਲਤ ਕਰ ਰਹੇ ਹੋ।
ਹੂੰ
ਇਹੀ ਲੜਾਈ, ਇਹੀ ਗੱਲ ਅਸੀਂ ਕਰ ਰਹੇ ਹਾਂ, ਇਹੀ ਸੰਘਰਸ਼ ਅਸੀਂ ਕਰ ਰਹੇ ਹਾਂ ਵੀ ਪਹਿਲ ਦੇ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਤਰਜੀਹ ਜਿਹੜੀਆਂ ਪੰਜਾਬ ਨੂੰ ਮਿਲਣ। ਹੁਣ ਤੁਸੀਂ ਹੋਰ ਲੈ ਲਾ, ਆਹ ਸਿਹਰਾ ਤੱਕੜਾ ਹੋਰ ਗੱਡਤਾ ਸੈਂਟਰ ਨੇ ਲਿਆ ਕੇ।
ਹੂੰ
ਆ ਬੀਬੀਐਮਬੀ ਦੇ ਵਿੱਚ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚ ਜਿਹੜੇ ਅੱਗੇ ਸਥਾਈ ਮੈਂਬਰ ਹੁੰਦੇ ਸੀਗੇ, ਸਥਾਈ ਮੈਂਬਰ ਪੱਕੇ ਨਹੀਂ ਸੀਗੇ ਰਾਜਸਥਾਨ ਤੇ ਹਿਮਾਚਲ, ਹੁਣ ਪੱਕੇ ਤੌਰ ਤੇ ਉਹਨੂੰ ਮੈਂਬਰ ਲਾਉਣ ਲਈ ਉਹਨਾਂ ਨੇ ਸੈਂਟਰ ਨੇ ਚਿੱਠੀ ਕੱਢਤੀ ਆ।
ਹੂੰ ਹੂੰ ਹੂੰ
ਜਿਹੜੀ ਉੱਨੀ ਸੌ ਛਿਆਹਠ ਦਾ ਪੰਜਾਬ ਪੁਨਰਗਠਨ ਐਕਟ ਸੀਗਾ, ਉਹਦੇ ਜਿਹੜੇ ਕਲੌਜ ਨੇ ਅਠੱਤਰ, ਉਨਾਸੀ, ਅੱਸੀ, ਉਨਾਸੀ ਕਲੌਜ ਦੇ ਵਿੱਚ ਇਹਨਾਂ ਨੇ ਅਮੈਂਡਮੈਂਟ ਕਰਕੇ, ਸੋਧ ਕਰਕੇ ਉਹਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਪੱਕੇ ਤੌਰ ਤੇ ਮੈਂਬਰ ਬਣਾਉਣ ਦਾ ਪੂਰਾ ਪੱਕਾ ਪ੍ਰੋਗਰਾਮ ਬਣਾ ਲਿਆ।
ਹੂੰ ਹੂੰ
ਹੈਰਾਨੀ ਦੀ ਗੱਲ ਆ, ਭਗਵੰਤ ਸਿੰਘ ਦਾ ਪਹਿਲਾਂ ਹੀ ਉਹ ਸੀ ਐਸ ਐਫ ਦੇ ਹਵਾਲੇ ਕਰਤਾ ਸਾਰਾ ਡੈਮਾਂ ਦਾ ਪ੍ਰਬੰਧ ਸੀ ਜਿਹੜਾ, ਉਹਦਾ ਪਹਿਲਾਂ ਹੀ ਡਰਾਮਾ ਜਿਹਾ ਕਰਕੇ ਪਿੱਛੇ ਹਟ ਗਿਆ, ਜਿੰਦਾ ਲਾ ਕੇ ਉਹਦਾ ਮੌਕਾ ਦਿੱਤਾ ਉਹਨਾਂ ਨੂੰ।
ਹੂੰ
ਕੋਈ ਵਿਰੋਧੀ ਧਿਰ, ਕੋਈ ਕਾਂਗਰਸੀ, ਕੋਈ ਬੀਜੇਪੀ, ਕੋਈ ਅਕਾਲੀ ਦਲ, ਕੋਈ ਲੜਾਈ ਕੋਈ ਲੜਨ ਨੂੰ ਤਿਆਰ ਹੈ?
ਹੂੰ
ਕੋਈ ਜਥੇਬੰਦੀਆਂ ਵੀ ਯਾਰ ਸਾਡਾ ਪਾਣੀਆਂ ਦਾ ਤੁਸੀਂ ਜਮਾਂ ਹੀ ਖੋਹ ਰਹੇ ਹੋ ਸਾਡੇ ਕੋਲੋਂ।
ਹੂੰ
ਕਿੱਡਾ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਪਾਣੀਆਂ ਨੇ ਕੀਤਾ, ਹੁਣ ਅਰਬਾਂ ਰੁਪਿਆਂ ਦਾ ਨੁਕਸਾਨ ਹੋ ਗਿਆ ਮਾਲੀ ਤੌਰ ਤੇ, ਜਾਨੀ ਨੁਕਸਾਨ ਵੀ ਹੋਇਆ, ਘਰ ਢਹਿ ਗਏ, ਫਸਲਾਂ ਡੁੱਬ ਗਈਆਂ, ਗਰੀਬ ਗੁਰਬਿਆਂ ਦੇ ਘਰ ਖਤਮ ਹੋ ਗਏ, ਕਿਸਾਨ ਮਾਰੇ ਗਏ।
ਹੂੰ ਹੂੰ
ਤਾਂ ਦੱਸੋ ਇਹਦੇ ਵਿੱਚ ਨਾ ਰਾਜਸਥਾਨ ਦਾ ਕੋਈ ਨੁਕਸਾਨ ਹੋਇਆ, ਨਾ ਹਰਿਆਣੇ ਦਾ ਹੋਇਆ,
ਹੂੰ
ਹੋਇਆ ਤਾਂ ਪੰਜਾਬ ਦਾ ਹੋਇਆ। ਜਿਹੜੀ ਅੱਪਰ ਰਾਈਪਰੀਅਨ ਸਟੇਟ ਆ ਉਹ ਹਿਮਾਚਲ ਹੈ, ਲੋਅਰ ਰਾਈਪਰੀਅਨ ਸਟੇਟ ਪੰਜਾਬ ਆ।
ਪੰਜਾਬ ਆ।
ਜੇ ਦੋਨਾਂ ਸਟੇਟਾਂ ਦਾ ਤੁਸੀਂ ਗੱਲ ਕਰਦੇ ਹੋ, ਦੋਨੇ ਸਟੇਟਾਂ ਅਸਲ ਵਿੱਚ ਮੈਂਬਰ ਚਾਹੀਦੀਆਂ ਨੇ ਬੀਬੀਐਮਬੀ ਦੇ ਵਿੱਚ, ਅਸੀਂ ਮੰਨਦੇ ਹਾਂ।
ਹੂੰ
ਹਿਮਾਚਲ ਦਾ ਵੀ ਨੁਕਸਾਨ ਹੋਇਆ ਬਹੁਤ ਜ਼ਿਆਦਾ ਐਤਕੀ, ਉਹਦਾ ਬੀਬੀਐਮਬੀ ਦੇ ਉੱਤੇ ਪਰਚਾ ਕਰਨ ਦੀ ਗੱਲ ਕਰ ਰਿਹਾ ਹਿਮਾਚਲ ਸਰਕਾਰ ਤਾਂ।
ਹੂੰ ਹੂੰ
ਤੇ ਪਰ ਇੱਧਰ ਸਾਡੇ ਵਾਲੇ ਪਾਸੇ ਆਪਾਂ ਚੁੱਪ ਬੈਠੇ ਹਾਂ, ਧਰਤੀ ਹੇਠੋਂ ਪਾਣੀ ਆਪਾਂ ਕੱਢੀ ਜਾਂਦੇ ਹਾਂ, ਉਹ ਸਾਰੀ ਪੰਦਰਾਂ ਬਾਰਾਂ ਸਾਲ ਦੀ ਖੇਡ ਆ, ਪਾਣੀ ਮੁੱਕ ਜਾਣਾ।
ਇੱਕ ਗੱਲ ਹੋਰ ਬਾਈ, ਤਰਨ ਤਾਰਨ ਹਾਸੋਹੀਣੀ ਰਾਜਨੀਤੀ ਦੇਖ ਲਓ। ਇੱਕ ਲੀਡਰ ਕਹਿੰਦਾ ਹੈਗਾ ਰਾਜਾ ਜੀ ਵੀ ਜੇ ਤੁਸੀਂ ਇਹਨੂੰ ਵੋਟ ਪਾਤੀ ਤਾਂ ਖਾਲਿਸਤਾਨ ਬਣ ਜੂ, ਇਹਨੂੰ ਪਾਤੀ ਹਿੰਦੁਸਤਾਨ ਬਣ ਜੂ। ਕਿਸੇ ਦਾ ਇਹ ਸਵਾਲ ਵਿਰੋਧੀ ਧਿਰ ਦਾ ਵੀ ਨਹੀਂ ਵੀ ਗਿਆਰਾਂ ਸੌ ਦਾ ਲੁਧਿਆਣੇ ਵੇਚ ਰਿਹਾ ਕਿੱਲਾ, ਬਾਰਾਂ ਕਿੱਲੇ ਮੋਹਾਲੀ ਵੇਚਣ ਜਾ ਰਹੇ ਆ, ਖਰਬਾਂ ਰੁਪਈਆਂ ਦੀ ਜ਼ਮੀਨ। ਤੇ ਬਾ ਜਿਹੜਾ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਖਾ ਗਈ ਜਿਹੜਾ ਕੁਦਰਤੀ ਆਫਤਾਂ ਵਾਸਤੇ ਰੱਖਿਆ ਸੀ, ਕੋਈ ਉਹਦੇ ਤੇ ਸਵਾਲ ਨਹੀਂ। ਉੱਥੇ ਮੁੱਦਾ ਪਤਾ ਕੀ ਹੈ? ਖਾਲਿਸਤਾਨ ਤੇ ਹਿੰਦੁਸਤਾਨ ਦਾ ਮੁੱਦਾ ਚਾਹੀਦਾ ਜੀ ਹੜ੍ਹਾਂ ਤੇ।
ਜਾਣੇ ਲੋਕਾਂ ਨੂੰ ਮੁੱਦੇ ਤੋਂ ਪਾਸੇ ਕਿਵੇਂ ਲਿਜਾਣਾ। ਗਿਆਰਾਂ ਸੌ ਕਿੱਲਾ ਇਹਨਾਂ ਦਾ ਹੋਵੇ, ਪੰਦਰਾਂ ਸੌ ਕਿੱਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ, ਤਿੰਨ ਸੌ ਕਿੱਲਾ ਪੰਜਾਬ ਐਗਰੋ ਦਾ, ਅੱਸੀ ਕਿੱਲਿਆਂ ਦੇ ਨੇੜੇ ਜਿਹੜਾ ਬਾਗਬਾਨੀ ਵਿਭਾਗ ਦਾ, ਕੁੱਲ ਮਿਲਾ ਕੇ ਅਠਾਰਾਂ ਸੌ ਉੱਨੀ ਸੌ ਕਿੱਲਾ ਬਣਦਾ ਜਿਹੜਾ ਸਰਕਾਰ ਵੇਚਣ ਦੀ ਤਿਆਰੀ ਕਰ ਚੁੱਕੀ ਹੈ।
ਹੂੰ
ਜਿਵੇਂ ਬਾਰਾਂ ਏਕੜ ਮੋਹਾਲੀ ਦੀ ਮੰਡੀ ਬੋਰਡ ਦੀ ਜਿਹੜੀ ਮੰਡੀ ਬੋਰਡ ਦੀ ਜ਼ਮੀਨ ਸੀਗੀ, ਮੰਡੀ ਬਣੀ ਹੋਈ ਸੀ ਉੱਥੇ, ਇੱਕ ਮਾਡਰਨ ਮੰਡੀ ਸੀ ਮੋਹਾਲੀ ਦੇ ਬਿਲਕੁਲ ਵਿੱਚ, ਜਿੱਥੇ ਐ ਮੰਨ ਲਾ ਵੀ ਘੱਟੋ ਘੱਟ ਡੇਢ ਸੌ ਦੋ ਸੌ ਕਰੋੜ ਨੂੰ ਕਿੱਲਾ, ਬਾਰਾਂ ਕਿੱਲੇ ਉਹਦਾ ਪੁੱਡਾ ਦੇ ਹਵਾਲੇ ਕਰਕੇ ਵੱਟਤੀਆਂ ਰੌੜੀਆਂ ਉਹਦੀਆਂ।
ਹੂੰ ਹੂੰ
ਤਾਂ ਇਹ ਜੇ ਲਟੇਰੇ ਦਿੱਲੀ ਵਾਲੇ, ਇਹ ਲਗਾਤਾਰ ਆ ਜਿਹੜਾ ਸਾਲ ਰਹਿ ਗਿਆ, ਇਹ ਸਾਲ ਦੇ ਵਿੱਚ ਸਾਰੀ ਪੰਜਾਬ ਦੀ ਜਿੰਨੇ ਪਬਲਿਕ ਸੈਕਟਰ ਹੈ, ਜਿੰਨੇ ਤੂੰ ਲੈ ਲਾ ਵੀ ਪੀ ਡਬਲਯੂ ਡੀ ਦੀ ਕੋਈ ਜਗ੍ਹਾ ਪਈ ਹੈ, ਕੋਈ ਰੈਸਟ ਹਾਊਸ ਪਏ ਨੇ, ਕੋਈ ਬਿਜਲੀ ਬੋਰਡ ਦੀਆਂ ਜਗ੍ਹਾ ਪਈਆਂ ਨੇ, ਇਹ ਸਾਰੀਆਂ ਉਹ ਵੇਚ ਰਹੇ ਨੇ।
ਹੂੰ ਹੂੰ ਹੂੰ
ਪਰ ਉਹਦੇ ਤੇ ਕੋਈ ਵਿਰੋਧੀ ਧਿਰ ਦਾ ਕੋਈ ਰਾਜਾ ਵੜਿੰਗ, ਕੋਈ ਬਾਜਵਾ, ਕੋਈ ਜਾਖੜ, ਕੋਈ ਸੁਖਬੀਰ ਬਾਦਲ, ਕੋਈ ਕਿੰਤੂ ਨਹੀਂ, ਕੋਈ ਸੰਘਰਸ਼ ਨਹੀਂ, ਕੋਈ ਇਹਨਾਂ ਨੂੰ ਘੇਰਨ ਦੀ ਤਿਆਰੀ ਨਹੀਂ। ਉਹ ਇਹ ਲੋਕਾਂ ਨੂੰ ਆ ਇੱਧਰਲੇ ਬੇਤੁਕੀਆਂ ਗੱਲਾਂ ਕਰਕੇ ਲੋਕਾਂ ਦਾ ਧਿਆਨ ਉੱਧਰ ਲਿਜਾ ਕੇ ਸਾਰਾ ਇਹ ਅਸਲ ਰਲੇ ਮਿਲੇ ਆ। ਤੂੰ ਇੱਕ ਗੱਲ ਹੋਰ ਦੇਖ, ਕਾਂਗਰਸ ਕਹਿੰਦੀ ਆ ਸਾਨੂੰ ਸਤਾਈ ਚ ਬਣਾ ਦਿਓ, ਬੀਜੇਪੀ ਕਹਿੰਦੇ ਅਸੀਂ ਇਕੱਲੇ ਆਉਣਾ ਚਾਹੁੰਦੇ ਆ, ਅਕਾਲੀ ਕਹਿੰਦੇ ਸਾਨੂੰ ਬਣਾ ਦਿਓ, ਬੌਕਰ ਵਾਲੇ ਕਹਿੰਦੇ ਸਾਨੂੰ ਦੁਬਾਰੇ ਲਿਆਓ। ਏਜੰਡਾ ਹੈ ਕੋਈ?
ਹੂੰ
ਕੋਈ ਰੋਡ ਮੈਪ, ਕੋਈ ਭਵਿੱਖ ਦੀ ਰਣਨੀਤੀ ਵੀ ਪੰਜਾਬ ਨੂੰ ਲੀਹਾਂ ਤੇ ਕਿਵੇਂ ਲਿਆਂਦਾ ਜਾਊ? ਇੰਨਾ ਕਰਜ਼ਾ ਚੜ ਗਿਆ, ਪੰਜਾਬ ਦਾ ਜਲੂਸ ਨਿਕਲ ਜਾਣਾ, ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੋਣੇ ਪੰਜਾਬ ਕੋਲੇ।
ਹੂੰ
ਹੁਣ ਜਿਹੜਾ ਕਰ ਰਹੇ ਨੇ ਇਹਦੇ ਦੋ ਕਾਰਨ ਹੈ, ਇੱਕ ਤਾਂ ਜੋ ਪੈਸਾ ਖਾਣਾ ਮੋਟਾ, ਜਿਹੜੀਆਂ ਜ਼ਮੀਨਾਂ ਵੇਚਣੀਆਂ, ਦੂਜਾ ਕਾਰਨ ਇਹਨੂੰ ਆਇਆ ਵੀ ਅਸੀਂ ਇੱਕ ਵਾਰੀ ਹਜ਼ਾਰ ਹਜ਼ਾਰ ਰੁਪਈਆ ਪਾ ਕੇ ਚਾਹੇ ਵੋਟਾਂ ਨੂੰ ਤਿੰਨ ਮਹੀਨੇ ਪਹਿਲਾਂ ਪਾ ਦਈਏ ਬੀਬੀਆਂ ਨੂੰ, ਵੀ ਵੋਟਾਂ ਦੁਬਾਰੇ ਫੇਰ ਲੈ ਲਈਏ।
ਹੂੰ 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 ਹੂੰ
ਇਹ ਅੱਛਾ, ਅਗਲੀ ਗੱਲ ਇੱਕ ਹੋਰ ਦੁੱਖ ਦੀ ਗੱਲ ਆ, ਸਿਰਾਂ ਦੇ ਪੱਗਾਂ ਨੇ ਜਾਂ ਵਿੱਚ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ, ਜਿਹੜੇ ਹਿੰਦੂ ਲੀਡਰ ਕਹਿ ਲਗੇ ਜਾਂ ਸਿੱਖ ਲੀਡਰ ਕਹਿ ਲਗੇ, ਯਾਰ ਪੰਜਾਬ ਦਾ ਕੋਈ ਦਰਦ ਨਹੀਂ। ਇਹ ਕਹਿੰਦੇ ਪੰਜਾਬ, ਮੈਂ ਸੁਣ ਰਿਹਾ ਸੀ ਰਵਨੀਤ ਬਿੱਟੂ ਨੂੰ, ਕਹਿੰਦਾ ਜੀ ਬੀਜੇਪੀ ਦੇ ਲੀਡਰ ਜਾਂ ਮੋਦੀ ਅਮਿਤ ਸ਼ਾਹ ਪੰਜਾਬ ਨੂੰ ਬਹੁਤ ਪਿਆਰ ਕਰਦੇ ਆ।
ਹੂੰ
ਜੇ ਪੰਜਾਬ ਨੂੰ ਪਿਆਰ ਕਰਦੇ ਆ ਤੇ ਪੰਜਾਬ ਦੇ ਰੋਜ਼ ਡਾਕੇ ਕਿਉਂ ਵੱਜ ਰਹੇ ਹੱਕਾਂ ਤੇ? ਕੀ ਬੀਜੇਪੀ ਇਸ ਗੱਲ ਦਾ ਜਵਾਬ ਦੇਊਗੀ ਵੀ ਬੀਬੀਐਮਬੀ ਦੇ ਵਿੱਚ ਰਾਜਸਥਾਨ ਤੇ ਹਿਮਾਚਲ ਨੂੰ ਪੱਕੇ ਤੌਰ ਤੇ ਮੈਂਬਰ ਕਿਉਂ ਲਾਇਆ ਜਾ ਰਿਹਾ?
ਹੂੰ
ਅੱਗੇ ਇਰੀਗੇਸ਼ਨ ਦੇ ਵਿੱਚ ਤੇ ਸਿੰਚਾਈ ਤੇ ਪਾਵਰ ਦੇ ਵਿੱਚ, ਪਾਵਰ ਦੇ ਵਿੱਚ ਪੰਜਾਬ ਦਾ ਮੈਂਬਰ ਹੁੰਦਾ ਸੀ, ਸਿੰਚਾਈ 'ਚ ਹਰਿਆਣੇ ਦਾ ਹੁੰਦਾ ਸੀ, ਉਹ ਬਿਲਕੁਲ ਕੱਢ ਕੇ ਬੀਬੀਐਮਬੀ ਦੇ ਵਿੱਚੋਂ ਬਾਹਰ ਮਾਰੇ ਆ।
ਹੂੰ ਹੂੰ
ਇਹ ਗੱਲਾਂ ਅੱਜ ਸਾਡੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਆ। ਸਾਡੇ ਲੋਕ ਬਸ ਚਿੱਟੇ ਪਾ ਲੈਂਦੇ ਆ ਲੀੜੇ, ਥੱਲੇ ਲੈ ਲੈਂਦੇ ਆ ਗੱਡੀਆਂ, ਚੱਕ ਲੈਂਦੇ ਆ, ਕਿਸੇ ਦੇ ਭੋਗ ਤੇ ਵਗ ਗਏ, ਕਿਸੇ ਦੇ ਵਿਆਹ ਤੇ ਵਗ ਗਏ, ਉੱਥੇ ਦਾਰੂ ਪੀ ਲਈ, ਹੈਂ, ਕੋਈ ਫੀਮ ਖਾਈ ਜਾਂਦਾ, ਕੋਈ ਜੀਭ ਤੇ ਰੱਖਣ ਵਾਲੀਆਂ ਗੋਲੀਆਂ ਖਾਈ ਜਾਂਦਾ, ਕੋਈ ਸਿਗਨੇਚਰ ਖਾਈ ਜਾਂਦਾ, ਕੋਈ ਚਿੱਟਾ ਪੀ ਜਾਂਦਾ। ਹੁਣ ਆ ਝੋਨਾ ਵੱਢ ਕੇ ਮੰਡੀਆਂ ਸਿੱਟ ਦੇਣਗੇ ਵੇਚ ਕੇ, ਪਹਿਲਾਂ ਹੀ ਵੇਚੀ ਬੈਠੇ ਹੁੰਦੇ ਝੋਨਾ ਤਾਂ ਇਹ।
ਹੂੰ
ਜਾਣੇ ਇਸ ਮੁੱਦੇ ਇੰਨੀ ਵੀ ਐਡਾ ਗੰਭੀਰ ਮੁੱਦਾ, ਸਾਡਾ ਪਾਣੀ ਸਭ ਤੋਂ ਕੀਮਤੀ ਸਰਮਾਇਆ ਪੰਜਾਬ ਦਾ ਅੱਜ ਪਾਣੀ ਹੈ, ਦੁਨੀਆ ਤੇ ਪਾਣੀ ਹੈ ਵੈਸੇ, ਪੂਰੀ ਖਲਕਤ ਲਈ, ਪੂਰੀ ਬਨਸਪਤੀ, ਜੀਵ ਜੰਤੂ, ਪੰਛੀਆਂ ਲਈ ਪਾਣੀ ਅਹਿਮ ਆ।
ਹੂੰ
ਉਹ ਥੱਲਿਓਂ ਆਪਾਂ ਮੁਕਾ ਰਹੇ ਹਾਂ, ਦਰਿਆਈ ਆਪਣਾ ਖੋਇਆ ਜਾ ਰਿਹਾ, ਕੋਈ ਬੋਲਣ ਨੂੰ ਤਿਆਰ ਨਹੀਂ, ਕੋਈ ਸਮਝਣ ਨੂੰ ਤਿਆਰ ਨਹੀਂ, ਕੋਈ ਮੁੱਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ।
ਹੂੰ
ਤੇ ਜਿੱਦੇ ਇਹ ਲੋਕ ਜੇ ਧਰਤੀ ਬਣ ਗਈ ਬੰਜਰ, ਪਾਣੀ ਖੋ ਕੇ ਹੋਰ ਲੈ ਗਏ, ਉਹਦੇ ਨਾਲ ਲੋਕਾਂ ਤੋਂ ਨਾ ਜਿਉਇਆ ਜਾਣਾ ਨਾ ਮਰਿਆ ਜਾਣਾ।
ਨਹੀਂ, ਹੁਣ ਜਦੋਂ ਆਪਣੇ ਲੋਕ ਡੈਮਾਂ ਤੇ ਨਹੀਂ ਲੜ ਰਹੇ, ਫਿਰ ਤਾਂ ਹੜ੍ਹ ਆਉਣ ਵਾਲੇ ਸੰਦ ਬਣਾ ਲੈਣੇ ਤਾਂ ਆਏ ਸਾਲ ਆਈ ਜਾਣਗੇ। ਹੈਂ?
ਮੈਂ ਉਹੀ ਗੱਲ ਕਰਦਾ ਵੀ ਹੜ੍ਹਾਂ ਵੇਲੇ ਮੈਨੂੰ ਬਹੁਤ ਲੋਕਾਂ ਨੇ ਤਾਨੇ ਮਾਰੇ, ਲੱਖਾ ਕਹਿੰਦਾ ਸੀ ਪਾਣੀ ਮੁੱਕ ਜੂ, ਲੈ ਲੈ ਜਾ ਲੱਖੇ ਨੂੰ, ਘਰੇ ਪਾਣੀ ਇੰਨਾ ਪਾਣੀ ਹੈਗਾ, ਕਿੱਥੇ ਗਿਆ ਪਾਣੀ ਦਿਖਾਓ ਹੁਣ, ਕਿੱਧਰ ਗਿਆ ਇੰਨਾ ਪਾਣੀ?
ਹੂੰ ਹੂੰ
ਉਹ ਜਾ ਡਿੱਗਿਆ ਕਰਾਚੀ ਕੋਲੇ ਜਾ ਕੇ ਸਮੁੰਦਰ 'ਚ।
ਧਰਤੀ ਹੇਠਲੇ ਦੀ ਗੱਲ ਹੋ ਰਹੀ ਨਾ।
ਥੱਲੇ ਦਾ ਗੱਲ ਥੱਲੋਂ ਮੁੱਕ ਰਿਹਾ, ਥੱਲੇ ਤਾਂ ਤੁਸੀਂ ਐਤਕੀ ਝੋਨੇ ਜਾ ਕੇ ਟੋਟੇ ਪਾ ਦੇ ਮੋਟਰਾਂ 'ਚ,
ਹੂੰ ਹੂੰ ਪਾਉਣੇ ਪੈ ਗਏ। ਹਾਂ।
ਉਹ ਪਾਣੀ ਤੁਸੀਂ ਮੁਕਾ ਰਹੇ ਹੋ, ਦਰਿਆਈ ਪਾਣੀ ਨਹੀਂ ਫਿਰ ਮਿਲਣਾ ਨਾ ਮੁੜ ਕੇ। ਜਿੱਦੇ ਸਾਡੀਆਂ ਜ਼ਮੀਨਾਂ ਖੋਹ ਲਈਆਂ ਆਂਦਾ ਵਿਆ, ਉਦੋਂ ਤੂੰ ਭੁੱਲ ਜਾ ਕਿਸੇ ਨੇ ਇੱਥੇ ਨਾ ਹੜ੍ਹ ਆਉਣੇ ਆ।
ਹੂੰ
ਇੱਕ ਹੋਰ ਸੁਣ ਲਾ, ਮੈਸਰਖਾਨੇ ਦੇ ਵਿੱਚ ਤੀਹ ਤਰੀਕ ਨੂੰ ਰਜਿਸਟਰੀ ਆ,
ਹੂੰ
ਬੱਤੀ ਕਿੱਲੇ ਜ਼ਮੀਨ ਕੋਈ ਪ੍ਰਾਈਵੇਟ ਫਰਮ ਨੇ ਇੱਕ ਜਾਲੀ ਫਰਮ ਬਣਾ ਕੇ ਜੇਕੇ ਸੀਮੈਂਟ ਵਾਲੇ ਲੈ ਰਹੇ ਆ।
ਹੂੰ
ਪਿੱਛੇ ਜੇਕੇ ਸੀਮੈਂਟ ਵਾਲੇ ਆ, ਮੂਹਰੇ ਇੱਕ ਪ੍ਰਾਈਵੇਟ ਫਰਮ ਬਣਾ ਲਈ, ਉਹਦੇ ਨਾਂ ਤੇ ਖਰੀਦੀ ਜਾ ਰਹੀ ਆ। ਅੱਸੀ ਲੱਖ ਨੂੰ ਕਿੱਲਾ ਦਾ ਸੌਦਾ ਬਿਆਨਾ ਤੈਅ ਹੋ ਗਿਆ ਮਾਈਸਰਖਾਨੇ ਦੇ ਵਿੱਚ ਰੇਲ ਦੀ ਲੀਹ ਦੇ ਕੋਲੇ।
ਹੂੰ
ਉੱਥੇ ਉਹਨਾਂ ਨੇ ਪੰਜਾਹ ਬਵੰਜਾ ਕਿੱਲੇ ਲੈ ਕੇ ਫੈਕਟਰੀ ਲਾਉਣੀ ਆ।
ਹੂੰ
ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਇਹ ਕਹਿਣੀ ਚਾਹੁੰਦਾ, ਓਏ ਰੱਬ ਦੇ ਬੰਦਿਓ, ਅੱਸੀ ਲੱਖ ਨੂੰ ਤਾਂ ਊਈਂ ਹੋਇਆ ਪਿਆ ਭਾ, ਮਿਲਦੇ ਹੀ ਨਹੀਂ ਕਿਤੇ।
ਹੋਇਆ ਪਿਆ ਹੋਇਆ ਪਿਆ।
ਅੱਸੀ, ਮੈਂ ਕਹਿੰਦਾ ਜ਼ਮੀਨ ਹੀ ਨਹੀਂ ਮਿਲਦੀ, ਅੱਸੀ ਲੱਖ ਨੂੰ ਵੇਚ ਕੇ ਗਾਹਾਂ ਜਾਓ ਕਿੱਥੇ, ਜ਼ਮੀਨਾਂ ਨਹੀਂ ਮਿਲਣੀਆਂ।
ਹੂੰ ਹੂੰ
ਦੂਜੀ ਗੱਲ, ਜਿਹੜੀ ਜੇਕੇ ਸੀਮੈਂਟ ਵਾਲਿਆਂ ਨੇ ਫੈਕਟਰੀ ਲਾਉਣੀ ਆ, ਉੱਥੇ ਆਪਦਾ ਕਾਰਖਾਨਾ ਲਾਉਣਾ ਸੀਮੈਂਟ ਦਾ।
ਹੂੰ
ਆ ਹੁਣ ਕਮਾਲੂ ਰੌਲਾ ਪਈ ਜਾਂਦਾ ਤਲਵੰਡੀ ਕੋਲੇ, ਰਾਮੇ ਕੋਲੇ, ਆ ਮਾਨਸਾ ਰੌਲਾ ਪਈ ਜਾਂਦਾ ਫੈਕਟਰੀ ਦਾ, ਉਹ ਆਪਣਾ ਇਹਦੇ ਕੋਲੇ ਚਮਕੌਰ ਸਾਹਿਬ ਕੋਲ ਰੌਲਾ ਪਈ ਜਾਂਦਾ, ਗਿਆਰਾਂ ਸੌ ਕਿੱਲੇ 'ਚ ਫੈਕਟਰੀ ਲਾ ਰਹੇ ਆ। ਉਹ ਫੈਕਟਰੀਆਂ ਤੁਹਾਡੇ ਲਾ ਕੇ ਧਰਤੀ ਹੇਠੋਂ ਪਾਣੀ ਵੀ ਜ਼ਹਿਰ ਬਣਾ ਦੇਣਗੇ, ਹਵਾ ਵੀ ਜ਼ਹਿਰ, ਧਰਤੀ ਵੀ ਜ਼ਹਿਰ।
ਹੂੰ
ਇਹ ਕੰਮ ਨਾ ਕਰੋ, ਇਹ ਕੰਡੇ ਨਾ ਬੀਜੋ ਆਪਦੀਆਂ ਆਉਣ ਵਾਲੀਆਂ ਨਸਲਾਂ ਲਈ। ਪਹਿਲੀ ਗੱਲ ਤਾਂ ਆਪਣੀ ਧਰਤੀ ਸਾਂਭ ਲਓ।
ਹੂੰ
ਜਸਵੰਤ ਸਿੰਘ ਕਮਲ ਨੇ ਪੰਜਾਹ ਸਾਲ ਪਹਿਲਾਂ ਕਿਹਾ ਸੀ, ਕਹਿੰਦਾ ਧਰਤੀ ਨਹੀਂ ਮਿਲਦੀ ਹੁੰਦੀ, ਹੋਰ ਜਿਹੜੀ ਮਰਜ਼ੀ ਚੀਜ਼ ਲੈ ਲਿਓ, ਇੱਕ ਵਾਰੀ ਗਮਾ ਲਈ ਲੈ, ਜਿਹੜੇ ਬੰਦੇ ਨੇ ਰੰਧਾਵਾ ਕਿੱਲਾ ਅੱਧਾ ਕਿੱਲਾ ਵੇਚੀ ਐ, ਮੈਨੂੰ ਦਿਖਾ ਦਿਓ ਉਹਨੇ ਦੁਬਾਰੇ ਬਣਾਈ ਹੋਵੇ, ਚਾਹੇ ਬਾਹਰ ਵਗ ਗਿਆ ਚਾਹੇ ਇੱਥੇ ਕਾਰੋਬਾਰ ਕਰਦਾ।
ਨਹੀਂ ਮਿਲਦੀ। ਹੂੰ ਪਿੱਛੇ ਜਦੋਂ ਬਾਈ ਗੋਰਿਆਂ ਨੇ ਪ੍ਰਦਰਸ਼ਨ ਕਰਿਆ ਇੰਗਲੈਂਡ 'ਚ ਵੀ ਪ੍ਰਵਾਸੀਆਂ ਨੂੰ ਭਜਾਓ, ਉਹਦੇ ਥੱਲੇ ਕਮੈਂਟ ਆ ਰਹੇ ਸੀ ਵੀ ਲੱਖਾ ਸਿਧਾਣਾ ਗੱਲ ਪੱਕੀ ਕਹਿੰਦਾ ਸੀ ਵੀ ਉਧਰੋਂ ਵੀ ਤੁਹਾਨੂੰ ਭਜਾ ਰਿਹਾ, ਇਧਰੋਂ ਵੀ ਵੇਚ ਗਏ, ਇਧਰੋਂ ਵੀ ਵੇਚ ਗਏ।
ਹਾਂ, ਗੱਲਾਂ ਇੰਗਲੈਂਡ ਛੱਡ, ਇੰਗਲੈਂਡ 'ਚ ਕਿੱਡਾ ਵੱਡਾ ਇਕੱਠ ਹੋਇਆ, ਕੀ ਨਾਂ ਸੀ ਉਹਦਾ, ਟੌਮੀ ਰੋਬਰਟਸਨ, ਕੀ ਨਾਂ ਸੀ,
ਹੂੰ ਟਿਕਟੌਕ ਤੇ ਵੀਡੀਓ ਪਾਈ ਸੀ ਉਹਨੇ ਛੋਟੀ ਜੀ, ਉਹਨੂੰ ਐ ਸੀ ਵੀ ਹਜ਼ਾਰ ਕ ਗੋਰੇ ਹੀ ਆਊਗਾ, ਦੋ ਹੀ ਆਊ।
ਲੱਖਾਂ ਬੰਦਾ ਉਹਨੇ।
ਹਾਂ।
ਉਹ ਵੀ ਤਾਂ ਉਹੀ ਗੱਲ ਆ, ਗੋਰੇ ਜਿਹਨੇ ਦੁਨੀਆ ਤੇ ਰਾਜ ਕੀਤਾ ਯਾਰ, ਅੱਜ ਉਹ ਆਪਣੀ ਧਰਤੀ ਆਪਣੀ ਸੱਭਿਅਤਾ ਨੂੰ ਬਚਾਉਣ ਦਾ ਫਿਕਰ ਹੋਇਆ ਖੜਾ ਉਹਨਾਂ ਨੂੰ।
ਹੂੰ ਹੂੰ
ਆਸਟ੍ਰੇਲੀਆ 'ਚ ਕਿੰਨੇ ਪ੍ਰਦਰਸ਼ਨ ਹੋਇਆ ਇਮੀਗ੍ਰੈਂਟਾਂ ਦੇ ਖਿਲਾਫ, ਅਮਰੀਕਾ ਦਾ ਕੱਢੀ ਤੁਰਿਆ ਜਾਂਦਾ, ਕੋਈ ਨਾ ਕੋਈ ਬਹਾਨਾ ਲੱਭ ਲੈਂਦਾ। ਆ ਇੱਕ ਹੋਰ ਫੜ ਲਿਆ, ਹੁਣ ਦੋ ਤਿੰਨ ਹੋਰ ਫੜ ਲਏ ਉਹਨਾਂ ਨੇ, ਇੱਕ ਉਹ ਬੀਬੀ ਫੜ ਲਈ, ਕੋਈ ਨਾ ਕੋਈ ਬਹਾਨਾ ਲੱਭਦੇ ਆ ਵੀ ਇਹਨੇ ਗੱਡੀ ਗਲਤ ਐਂ ਕਰਤਾ ਉਹ ਕਰਤਾ, ਉਹਨੇ ਕੱਢਣੇ ਆ, ਕੱਢੂ ਕੈਨੇਡਾ ਵੀ ਸੋਨੂੰ, ਉਹ ਕੋਈ ਹੋਰ ਤਰੀਕੇ ਨਾਲ ਕੱਢ ਦੂ।
ਆ ਡਰਾਈਵਰਾਂ ਨੂੰ ਸਿੱਧੀ ਕਹੀ ਜਾਂਦੇ। ਹੂੰ ਹੂੰ ਹੂੰ
ਇਧਰੋਂ ਤੁਸੀਂ ਵੇਚ ਵੱਟ ਕੇ ਤੁਰ ਗਏ, ਘਰ-ਬਾਰ ਵੇਚ ਲਏ, ਜ਼ਮੀਨਾਂ ਵੇਚ ਲਈਆਂ, ਉਧਰੋਂ ਤੁਹਾਡੇ ਛੱਤਰ ਪੈਣ ਕੱਢਣਾ, ਫਿਰ ਕਿੱਥੇ ਆਓਗੇ?
ਹੂੰ
ਇਹੀ ਦਾ ਰੌਲਾ ਵੀ ਯਾਰ ਦੁਨੀਆ ਤੇ ਜੇ ਮਿਲਦੀ ਨਹੀਂ ਕਿਸੇ ਕੌਮ ਨੂੰ ਤਾਂ ਧਰਤੀ ਨਹੀਂ ਮਿਲਦੀ, ਹੋਰ ਜੋ ਮਰਜ਼ੀ ਲੈ ਲਓ। ਸਾਡੇ ਤਾਂ ਯਾਰ ਇੱਥੇ ਗੁਰੂਆਂ ਨੇ ਆਪਣੇ ਪਰਿਵਾਰ ਵਾਰ ਤੇ ਯੋਧਿਆਂ ਨੇ ਖੂਨ ਡੋਲਤਾ, ਜੰਗਾਂ ਲੜੀਆਂ, ਧਰਤੀ ਤੁਹਾਡੇ ਹਵਾਲੇ ਕਰਕੇ ਗਏ ਆ।
ਹੂੰ
ਤੁਸੀਂ ਪਤੰਦਰੋਂ ਕਮਲਿਆਂ ਵਾਂਗੂ ਯਾਰ, ਮੈਨੂੰ ਸਮਝ ਨਹੀਂ ਲੱਗਦੀ ਅੱਜ ਇਹਨਾਂ ਲੋਕਾਂ ਦੀ। ਰੰਧਾਵਾ ਮੈਨੂੰ ਇੱਕ ਗੱਲ ਦਾ ਜਵਾਬ ਲੈ ਕੇ ਦੇਈ ਲੋਕਾਂ ਤੋਂ, ਦੁਨੀਆ ਦਾ ਜਿਹੜਾ ਮਰਜ਼ੀ ਕਾਰੋਬਾਰ ਕਰ ਲਾ, ਜਿਹੜਾ ਮਰਜ਼ੀ ਕਾਰਖਾਨਾ ਖੜਾ ਕਰ ਲਾ, ਉਹਨੇ ਫੇਲ ਹੋ ਜਾਣਾ।
ਹੂੰ ਹੂੰ ਹੋ ਜੂ, ਕਰੋਨਾ ਵੇਲੇ ਦੇਖਿਆ ਆਪਾਂ।
ਹੋ ਜੂ ਕਿ ਨਹੀਂ ਹੋ ਜੂ? ਕੁੱਲ ਚੀਜ਼ ਫੇਲ ਹੋ ਜੂ ਨਾ, ਕਿਸੇ ਚੀਜ਼ ਦੀ ਬੁਨਿਆਦ ਨਹੀਂ ਹੈਗੀ ਨਾ।
ਹੂੰ ਨਾ
ਧਰਤੀ ਦੀ ਦੱਸ ਦੇ, ਧਰਤੀ ਫੇਲ ਹੋ ਸਕਦੀ ਹੈ?
ਨਹੀਂ ਹੁੰਦੀ। ਹਾਂ, ਇਹਦੀ ਬੁਨਿਆਦ ਰਹੀ।
ਜਿੰਨਾ ਚਿਰ ਦੁਨੀਆ ਤੇ ਇੱਥੇ ਜੀਵਨ ਧੜਕਦਾ, ਜ਼ਿੰਦਗੀ ਧੜਕਦੀ ਹੈ, ਓਨਾ ਚਿਰ ਧਰਤੀ ਦੀ ਹੋਂਦ ਆ। ਕਿਉਂ? ਇਹ ਜੋ ਅਨਾਜ ਪੈਦਾ ਹੁੰਦਾ, ਜੇ ਇਹਦੋਂ ਪੈਦਾ ਹੋਊ ਆਪਾਂ ਖਾਵਾਂਗੇ ਤਾਂ ਆਪਾਂ ਜਿਉਂਦੇ ਆ।
ਹੂੰ ਹੂੰ
ਸਾਨੂੰ ਇਹੀ ਸਮਝ ਨਹੀਂ ਲੱਗ ਰਹੀ ਵੀ ਯਾਰ ਸਾਨੂੰ ਮਰਲਾ ਥਾਂ ਵੀ ਨਹੀਂ ਭੁੱਖਾ ਮਰਨ ਦਿੰਦਾ ਯਾਰ।
ਹੂੰ
ਪਰ ਪਤਾ ਨਹੀਂ ਲੋਕ ਸਦਾਈ ਹੋਏ ਆ। ਆ ਮੇਰੇ ਪਿੰਡ ਦਾ ਸੀਗਾ ਇੱਕ, ਉਹਨੇ ਵੀ ਅੱਧਾ ਕਿੱਲਾ ਵੇਚ ਕੇ ਮੁੰਡਾ ਇੰਗਲੈਂਡ ਤੋਰਤਾ। ਮੈਂ ਕਿਹਾ ਯਾਰ ਕੀ ਆ ਇੰਗਲੈਂਡ, ਉੱਥੇ ਧੱਕੇ ਖਾਈ ਜਾਂਦੇ ਆ ਲੋਕ, ਬੁਰਾ ਹਾਲ ਹੈ ਇੱਥੇ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਹੋਰ। ਆਪਾਂ ਕਹਿੰਦੇ ਆ ਬਾਹਰਲੇ ਬੰਦੇ ਪ੍ਰਵਾਸੀ ਆਉਂਦੇ ਆ ਇੱਥੇ ਦਿਹਾੜੀ ਦੇ ਸਿਰ ਤੇ। ਇੱਥੇ ਮੈਂ ਅੱਗੇ ਵੀ ਬਹੁਤ ਵਾਰੀ ਗੱਲ ਕਹੀ, ਕੱਲੀ ਦਿਹਾੜੀ ਦੇ ਸਿਰ ਤੇ ਕੋਠੀਆਂ ਖੜੀਆਂ ਕਰ ਗਏ, ਪਲਾਟ ਲੈ ਗਏ, ਜ਼ਮੀਨਾਂ ਲੈ ਗਏ, ਗੱਡੀਆਂ ਲੈ ਗਏ, ਬੈਂਕਾਂ 'ਚ ਪੈਸੇ ਜਮ੍ਹਾਂ ਕਰਾ ਗਏ, ਵੱਡੇ ਵੱਡੇ ਠੇਕੇਦਾਰ ਬਣ ਗਏ ਕੱਲੀ ਦਿਹਾੜੀ ਦੇ ਸਿਰ ਤੇ।
ਹੂੰ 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 ਹੂੰ
ਰੌਲਾ ਕੰਮ ਦਾ। ਹੁਣ ਇਹ ਕਹੇ ਤੋਂ ਫਿਰ ਤਕਲੀਫ ਹੁੰਦੀ ਆ, ਨੱਬੇ ਪਰਸੈਂਟ ਜੱਟ ਕੰਮ ਕਰਨਾ ਛੱਡ ਗਏ।
ਹੂੰ
ਕੱਲੇ ਜੱਟ ਕੀ, ਆਪਣੇ ਬਾਕੀ ਵੀ ਛੱਡਦੇ ਤੁਰੇ ਜਾਂਦੇ ਆ।
ਹੂੰ
ਹਾਲਾਤ ਨਸ਼ੇ ਨੇ ਖਤਮ ਕਰਤੇ। ਇੱਕ ਤਾਂ ਅਜੀਬ ਤੇ ਰੱਖਣ ਵਾਲੀ ਗੋਲੀ ਮਤਲਬ ਹਰ ਇੱਕ ਨੌਜਵਾਨ ਹੀ ਖਾਈ ਜਾਂਦਾ।
ਹੂੰ
ਇੰਨਾ ਹਾਲਾਤ ਮਾੜਾ ਹੋਇਆ ਖੜਾ। ਇਹ ਜੇ ਬੰਦਾ ਚਾਰ ਪੰਜ ਮਹੀਨੇ ਖਾਗਾ ਨਾ, ਜਵਾਕ ਜੰਮਣ ਦੇ ਕਾਬਲ ਰਹਿਣਾ ਉਹਨੇ।
ਹੂੰ
ਜੇ ਉਹ ਵਿਆਹਿਆ ਵਰਿਆ ਆਹ ਖਾਂਦਾ, ਆਹ ਉਰੇ ਆ, ਆਹ ਖਾਂਦਾ ਲੈ ਮੌਕੇ ਦੀ ਬੈਠਾ ਆਪਣੇ ਇੱਥੇ ਬਹਿ ਜਾ ਮੇਰੇ ਨਾਲ।
ਹਾਂ,
ਕਿੰਨੀ ਖਾਨਾ ਹੈ ਦੱਸ?
ਅੱਧੀ ਕਰਨਾ ਜੀ।
ਅੱਧੀ ਖਾਨਾ। ਇਹਨੂੰ ਮੈਂ ਕੱਲ ਕਿਹਾ, ਮੈਂ ਕਿਹਾ ਅੱਧੀ ਖਾਨਾ?
ਅੱਧੀ ਗੋਲੀ ਖਾਂਦਾ ਰੋਜ਼। ਹੂੰ
ਕਹਿੰਦਾ ਹਾਂ ਬਾਈ, ਡੈਲ ਘਮਾਈ ਰੱਖਦੇ ਅੱਧੀ ਗੋਲੀ। ਉਹ ਚਾਰ ਚਾਰ ਪੰਜ ਪੰਜ ਖਾ ਜਾਂਦੇ ਆ ਕਈ ਤਾਂ।
ਹੂੰ
ਮੈਂ ਉਹਨਾਂ ਕਿਹਾ, ਮੈਂ ਜਵਾਕ ਨਾ ਆਪਾਂ ਤਾਂ ਜੰਮੀ ਬੈਠੇ ਆ।
ਤੂੰ ਇਹਨੂੰ ਰੋਕਦਾ ਹੈਗਾ ਬਾਈ? ਇਹ ਕੀ ਕਹਿੰਦਾ?
ਹਾਂ, ਮੈਂ ਤੇਰੇ ਗੁਰਦੇ ਖਾ ਜੂ।
ਇਹ ਕੀ ਕਹਿੰਦਾ?
ਹੁਣ ਤੇਰੀ ਉਮਰ ਕਿੰਨੀ ਆ?
ਉਮਰ ਮੇਰੀ ਹੋਊਗੀ ਪੰਤਾਲੀ ਕੁ ਸਾਲ।
ਲੱਗਦਾ ਇਹ ਪੰਤਾਲੀ ਦਾ ਐ ਲੱਗਦਾ ਮੈਂ ਸੱਤਰ ਬਹੱਤਰ ਦਾ।
ਹੂੰ
ਇਹਦੀਆਂ ਆਹ ਬੱਚੇ ਵਿਚਾਰੇ, ਚਲੋ ਗਰੀਬੀ ਕਰਕੇ ਹੀ ਮੰਨ ਲਾ, ਗਰੀਬਾਂ ਦੇ ਘਰੇ ਅੱਜ ਕੱਲ੍ਹ ਕਿਹੜਾ ਖੁਰਾਕ ਖਾਦ ਹੈਗੀ ਹੈ ਹਨਾ, ਪਰ ਇਹਦੇ ਬਾਵਜੂਦ ਵੀ ਤੁਸੀਂ ਦੇਖ ਲਾ ਵੀ ਹਾਲਾਤ।
ਤੇ ਬਾਈ ਜਿਵੇਂ ਲੈਂਡ ਪੂਲਿੰਗ ਦਾ ਚੱਲ ਆਪਣੀ ਨਿੱਜੀ ਲੜਾਈ ਸਮਝ ਕੇ ਲੈਂਡ ਪੂਲਿੰਗ ਤੇ ਤਾਂ ਲੋਕ ਲੜ ਪਏ, ਕਿ ਉਹ ਗਿਆਰਾਂ ਸੌ ਕਿੱਲੇ ਤੇ ਪੰਜਾਬ ਇਕੱਠਾ ਹੋਊ, ਕਿਉਂਕਿ ਪੰਜਾਬ ਵੀ ਘਰ ਆ ਨਾ ਆਪਣਾ, ਉਹਦੇ ਤੇ ਗਿਆਰਾਂ ਸੌ।
ਹਾਂ, ਸਮਝਣ ਦੀ ਲੋੜ ਆ। ਮੇਰੀ ਜਥੇਬੰਦੀਆਂ ਨਾਲ ਗੱਲ ਹੋਈ, ਮੈਂ ਕਿਹਾ ਮੰਨ ਲਓ ਇਹ ਦੋ ਹਜ਼ਾਰ ਕਿੱਲਾ ਵੇਚ ਦਿੰਦੇ ਆ ਯੂਨੀਵਰਸਿਟੀ ਦਾ, ਬਾਗਬਾਨੀ ਵਿਭਾਗ ਦਾ, ਹੋਰ ਵੱਖ-ਵੱਖ ਅਦਾਰਿਆਂ ਦਾ।
ਹੂੰ ਹੂੰ ਹੂੰ
ਉਹ ਇਹਨਾਂ ਨੇ ਕਹਾ ਹੋਰ ਐਕਵਾਇਰ ਕਰਨਾ।
ਹੂੰ
ਜਿਹੜੀ ਬਾਰਾਂ ਕਿੱਲੇ ਜ਼ਮੀਨ ਇਹਨਾਂ ਨੇ ਵੇਚੀ ਆ ਮੋਹਾਲੀ ਦੇ ਵਿੱਚ, ਉਹ ਜ਼ਮੀਨ ਇਹਨਾਂ ਨੇ ਬਾਰਾਂ ਕਿੱਲੇ ਕਿਸੇ ਹੋਰ ਪਿੰਡ 'ਚ ਲੈਣੀ ਆ ਜਾ ਕੇ।
ਮੋਹਾਲੀ। ਹਾਂ। ਹੂੰ
ਜ਼ਮੀਨ ਤਾਂ ਲੋਕਾਂ ਨੂੰ ਕੋਈ ਰੁਕੂ ਨਾ।
ਹਾਂ, ਰੁਕੂਗੀ।
ਹੌਲੀ ਹੌਲੀ ਇਹ ਜ਼ਮੀਨਾਂ, ਹੁਣ ਮੈਨੂੰ ਦੱਸ, ਜੇ ਪੰਦਰਾਂ ਸੌ ਕਿੱਲਾ ਯੂਨੀਵਰਸਿਟੀ ਦਾ ਵੇਚਦੇ ਆ, ਰਿਸਰਚਾਂ ਹੁੰਦੀਆਂ, ਸੀਡ ਤਿਆਰ ਹੁੰਦਾ ਉੱਥੇ, ਕਿੰਨੇ ਸਟੂਡੈਂਟ ਉੱਥੇ ਜਿਹੜੇ ਪੜ੍ਹ ਰਹੇ ਨੇ, ਜਿਨ੍ਹਾਂ ਨੂੰ ਨੌਕਰੀਆਂ ਮਿਲਣੀਆਂ ਨੇ ਕੱਲ੍ਹ ਨੂੰ, ਉਹ ਨੌਕਰੀਆਂ ਵੀ ਖਤਮ ਹੋ ਗਈਆਂ, ਰੁਜ਼ਗਾਰ ਵੀ ਖਤਮ ਹੋ ਗਿਆ,
ਬੇ ਬੇਰੁਜ਼ਗਾਰ ਹੋ ਗਏ। ਹਾਂ।
ਇਹ ਅਸਰ ਇਹ ਨਹੀਂ ਵੀ ਯੂਨੀਵਰਸਿਟੀ ਦੀ ਜ਼ਮੀਨ ਵਿਕ ਗਈ, ਕੋਈ ਬਿਜਲੀ ਬੋਰਡ ਦੀ ਜ਼ਮੀਨ ਵਿਕ ਗਈ, ਕੋਈ ਹੋਰ ਅਦਾਰੇ ਦੀ ਜ਼ਮੀਨ ਵਿਕ ਗਈ, ਉਹਦਾ ਨੁਕਸਾਨ ਲੋਕਾਂ ਦਾ ਕਿਵੇਂ ਜਾਣਾ?
ਹੂੰ
ਮੁੜ ਘੁੜ ਕੇ ਬੋਤੀ ਬੋਰਡ ਥੱਲੇ ਆਉਣੀ ਆ, ਨੁਕਸਾਨ ਲੋਕਾਂ ਦੇ ਸਿਰ ਹੀ ਪੈਣਾ।
ਪੈਣਾ। ਹਾਂ,
ਹੁਣ ਲੋਕ ਆਪਦੇ ਲਈ ਉੱਠ ਖੜੇ ਵੀ ਅਸੀਂ ਜ਼ਮੀਨ ਦੀ ਲੈਂਡ ਪੂਲਿੰਗ ਦੇਣੀ ਨਹੀਂ। ਹੁਣ ਇਹ ਵੀ ਤਾਂ ਤੁਹਾਡੀ ਜ਼ਮੀਨ ਆ।
ਪੰਜਾਬ ਆਪਦਾ ਘਰ ਆ। ਹੂੰ ਲੜਨਾ ਪੈਂਦਾ।
ਜਦੋਂ ਇਹਨਾਂ ਨੇ ਸਾਰਾ ਪਬਲਿਕ ਸੈਕਟਰ ਵੇਚਤੇ, ਸਾਰੇ ਸਰਕਾਰੀ ਜਾਇਦਾਦਾਂ ਵੇਚਤੀਆਂ, ਫਿਰ ਲੋਕਾਂ ਦੀ ਜ਼ਮੀਨ ਨੂੰ ਪੈਣਗੇ।
ਪੈਣਗੇ। ਹਾਂ
ਇਹ ਸਮਝਣ ਦੀ ਲੋੜ ਆ ਨਾ।
ਹਾਂ, ਗੱਲ ਤਾਂ ਹੋਈ।
ਇਸ ਕਰਕੇ ਇਹ ਗੱਲ ਦੇ ਉੱਤੇ ਸਾਨੂੰ ਵੱਡੀ ਲੜਾਈ ਲੜਨ ਦੀ ਲੋੜ ਆ। ਜਿਹੜੇ ਮੈਂ ਕਹਿੰਦਾ ਹੁੰਦਾ ਨਾ, ਚਿੱਟੇ ਕੁੜਤੇ ਪਜਾਮੇ, ਜੁੱਤੀਆਂ, ਥਾਰਾਂ, ਫਾਰਚੂਨਰਾਂ, ਸਕਾਰਪੀਓ, ਇਹ ਤਾਂ ਤੇਲ ਪਵਾਉਣ ਨੂੰ ਪੈਸਾ ਨਹੀਂ ਹੋਣਾ।
ਹੂੰ।
ਹੁਣ ਬਾਈ ਕਿਹੜੀ ਕਿਹੜੀ ਸਮੱਸਿਆਵਾਂ ਤੇ ਬੋਲੀ ਜਾਵਾਂਗੇ? ਮੈਂ ਡਾਕਟਰ ਕੋਲੇ ਗਿਆ, ਡਾਕਟਰ ਮੈਨੂੰ ਕਹਿੰਦਾ ਵੀ ਜਵਾਕਾਂ ਨੂੰ ਨਾ ਆਹ ਸਰੀਰ ਸੁੱਜਣ ਵਾਲੀ ਬਹੁਤ ਬਿਮਾਰੀ ਚੱਲੀ ਵੀ ਹੈ, ਸਰੀਰ ਸੁੱਜਣ ਵਾਲੀ।
ਸੁੱਜਣ ਵਾਲੀ।
ਹਾਂ, ਉਹਨੂੰ ਮੈਂ ਪੁੱਛਿਆ ਵੀ ਕਿਉਂ ਚੱਲੀ ਵੀ ਹੈ ਇਹ?
ਹਾਂ,
ਉਹ ਕਹਿੰਦਾ ਇਹਦਾ ਕਾਰਨ ਮੇਨ ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ, ਕੁਰਕੁਰੇ ਕੁਰਕੁਰੇ, ਹਾਂ ਉਹ ਉਹ ਹਾਂ।
ਉਹ ਯਾਰ ਮੈਂ ਬੋਲਿਆ ਮੋਮਸ, ਨੂਡਲ, ਪੀਜ਼ੇ, ਬਰਗਰ, ਲੇਜ, ਕੁਰਕੁਰੇ, ਕੋਕੇ ਕੋਲੇ, ਪੈਪਸੀਆਂ, ਭੈਣ ਚੋ ਗੰਦ ਦਾ ਖਾਈ ਜਾਂਦੇ ਨੇ ਲੋਕ।
ਉਹ ਕਹਿੰਦਾ ਜੀ ਕੋਈ ਦਵਾਈ ਨਹੀਂ, ਬਾਹਰਲਾ ਖਾਣਾ ਛੱਡ ਦਿਓ, ਆਪ ਹੀ ਹਟ ਜੂ।
ਮੇਰੀ ਗੱਲ ਸੁਣ ਲਾ, ਮੈਂ ਪਰਸੋਂ ਡਾਕਟਰ ਕੋਲੇ ਬੈਠਾ ਗਗਨ ਕੋਲੇ, ਭਰਿਆ ਪਿਆ ਹਸਪਤਾਲ ਬਾਰੀ, ਜਿਹੜੇ ਮਰਜ਼ੀ ਹਸਪਤਾਲ ਵਗ ਜਾ ਭੈਣਾ, ਉੱਥੇ ਤੈਨੂੰ ਜਵਾਕ ਵੀ ਬਿਮਾਰ ਮਿਲੂ, ਨੌਜਵਾਨ ਵੀ ਬਿਮਾਰ ਮਿਲੂ, ਚੱਲ ਬੁੜੇ ਠੇਰੇ ਦਾ ਬਿਮਾਰ ਮਿਲਣਾ ਹੀ ਮਿਲਣਾ।
ਹੂੰ ਮਿਲਣਾ ਮਿਲਣਾ।
ਅੱਛਾ, ਕਾਰਨ ਕੀ ਆ ਬਿਮਾਰੀ ਦਾ? ਸਭ ਤੋਂ ਵੱਡਾ ਕਾਰਨ ਆ ਤੁਹਾਡਾ ਖਾਣਾ ਪੀਣਾ ਤੁਸੀਂ ਖਰਾਬ ਕਰ ਲਿਆ, ਪਾਣੀ ਜ਼ਹਿਰ ਵਾਲਾ।
ਹੂੰ ਹੂੰ
ਆਪਾਂ ਲੁਧਿਆਣੇ ਇਕੱਠ ਰੱਖਿਆ ਸੀ, ਕਿੰਨੇ ਕੁ ਬੰਦੇ ਪਹੁੰਚ ਗਏ ਸੀ ਹੈਂ?
ਹੂੰ
ਫਿਰ ਤੂੰ ਲੈ ਲਾ ਤੁਹਾਡਾ ਆਹ, ਹੁਣ ਮੇਰੀ ਗੱਲ ਸੁਣ ਲਾ, ਇੱਥੇ ਕੱਲ ਮੇਰੇ ਕੋਲ ਬੰਦੇ ਖੜ ਗਏ ਆ ਜਿਹੜੇ ਮਸ਼ਹੂਰੀ ਕਰਦੇ ਫਿਰਦੇ ਹੁੰਦੇ ਦਵਾਈਆਂ ਦੀ।
ਹੂੰ
ਉਹ ਕਹਿੰਦੇ ਬਈ ਆਲੂਆਂ ਤੇ ਅਸੀਂ ਆਹ ਦੱਸ ਰਹੇ ਹਾਂ ਸਪਰੇਅ। ਉਹ ਆ, ਮੈਂ ਕਿਹਾ ਯਾਰ ਗੱਲ ਸੁਣੋ, ਲੋਕਾਂ ਨੂੰ ਉੱਧਰੋਂ ਮੋੜਨਾ ਪੈਣਾ ਵੀ ਜੇ ਬਚਾਉਣੀਆਂ ਨਸਲਾਂ ਤਾਂ।
ਹੂੰ
ਕਹਿੰਦਾ ਬਾਈ ਇੱਕ ਇੱਥੇ ਆ ਪਿੰਡਾਂ ਚੱਲ ਨਾ ਆਪਾਂ ਕਾਹਨੂੰ ਲੈਣਾ, ਕਹਿੰਦਾ ਕਿਰਾਏ ਵਾਲੇ ਇੰਨੀ ਆਲੂ ਵੇਚਦੇ ਆ, ਬੰਦਿਆਂ ਦਾ ਨਾਂ ਵੀ ਮੇਰੇ ਕੋਲ ਲੈ ਗਏ ਆ।
ਹੂੰ
ਕਹਿੰਦਾ ਉਹਨਾਂ ਨੂੰ ਪੁੱਛਣ ਲੱਗ ਗਿਆ ਬਈ ਕਿੰਨਾ ਰੇ ਸਪਰੇਅ ਕੀ ਕਰਦੇ ਹੋ? ਕਹਿੰਦੇ ਪੰਜ ਛੇ ਗੱਟੇ ਦਾ ਡਾਏ ਦੇ ਪਾਉਣੇ ਆ ਥੱਲੇ,
ਹੂੰ
ਬਾਰਾਂ ਤੋਂ ਪੰਦਰਾਂ ਗੱਟੇ ਯੂਰੀਆ ਇੱਕ ਕਿੱਲੇ ਦੀ ਇਹ ਆਲੂਆਂ ਦਾ ਜ਼ਹਿਰ ਆ।
ਹੂੰ ਹੂੰ
ਹੁਣ ਲੋਕ ਮੈਨੂੰ ਕਹਿ ਦਿੰਦੇ ਆ, ਮੈਂ ਪਿਛਲੇ ਵਾਰੀ ਗੰਨਾ ਯੂਪੀ ਤੋਂ ਲਿਆ, ਮੈਂ ਪੰਜਾਬ ਤੋਂ ਵੀ ਲਿਆ।
ਹੂੰ ਹੂੰ
ਮੈਨੂੰ ਕਹਿੰਦੇ ਯਾਰ ਤੂੰ ਪੰਜਾਬ ਦਾ ਗੰਨਾ ਉਹਦਾ ਪੰਜਾਬ ਪੰਜਾਬ ਕਰਦਾ। ਮੈਂ ਕਿਹਾ ਪੰਜਾਬ ਦੀ ਧਰਤੀ ਆਪਾਂ ਜ਼ਹਿਰਾਂ ਪਾ ਕੇ, ਪੈਸਟੀਸਾਈਡ ਪਾ ਕੇ ਇੰਨੀ ਜ਼ਹਿਰੀਲੀ ਕਰਤੀ, ਇੱਥੇ ਤੁਹਾਨੂੰ ਗੰਨੇ ਦਾ ਗੁੜ ਖਾਰਾ ਬਣਦਾ।
ਹੂੰ ਹੂੰ
ਹੁਣ ਅੱਛਾ, ਜੇ ਤੁਹਾਡੇ ਕੋਲੇ ਦੋ ਗੱਲਾਂ, ਜਾਂ ਨਸਲਾਂ ਬਚਾ ਲਓ, ਜਾਂ ਤੁਸੀਂ ਬਸ ਆਹ ਜਿਹੜੀ ਤੁਹਾਡੀ ਪੰਜ ਸਾਲ ਬਾਹਲੀ ਲੰਮੀ ਜ਼ਿੰਦਗੀ ਨਹੀਂ, ਪੰਜਾਹ ਪਚਵੰਜਾ ਸਾਲ ਦੇ ਪੜਾਕੇ ਪੈਣਗੇ ਬੰਦਿਆਂ ਦੇ, ਜਾਂ ਪੰਜ ਸੱਤ ਸਾਲ ਦਾਰੂਆਂ ਦੂਰੂਆਂ ਪੀ ਕੇ, ਯਾਸ਼ੀਆਂ ਯੂਸ਼ੀਆਂ ਕਰਕੇ, ਗੋਲੀਆਂ ਗੱਟੇ ਖਾ ਕੇ, ਫੀਮ ਫੂਮ ਖਾ ਕੇ ਹੱਟ ਕੱਟ ਜਾਓ।
ਹੂੰ ਹੂੰ ਹੂੰ
ਤੁਹਾਡੇ ਕੋਲ ਦੋ ਰਾਹ, ਜਾਂ ਫਿਰ ਆਪਣੀ ਧਰਤੀ ਨੂੰ ਦੁਬਾਰੇ ਉੱਥੇ ਹੀ ਲਿਆਓ। ਧਰਤੀ ਇਹ ਇੰਨੀ ਤਾਕਤਵਰ ਹੁੰਦੀ ਆ ਰੰਧਾਵਿਆ, ਤਿੰਨਾਂ ਚੌਂ ਸਾਲਾਂ ਬਾਅਦ ਧਰਤੀ ਰਿਕਵਰ ਹੋ ਜਾਂਦੀ ਆ, ਆਪਣੀ ਜਿਹੜੀ ਸਮਰੱਥਾ ਧਰਤੀ ਦੀ ਜਿਹੜੀ ਤਾਕਤ ਆ ਉੱਥੇ ਦੁਬਾਰੇ ਫੇਰ ਆ ਜਾਂਦੀ ਹੈ। ਜੇ ਅੱਜ ਆਪਾਂ ਰੇਹ ਸਪਰੇ, ਪਰ ਕਾਰਨ ਕੀ, ਅਸੀਂ ਕਰਜ਼ੇ ਇੰਨੇ ਚੱਕ ਲਏ, ਘਰ ਪਾ ਲਏ, ਗੱਡੀਆਂ ਲੈ ਲਈਆਂ, ਖਰਚੇ ਵਧਾ ਲਏ, ਕੰਮ ਛੱਡ ਗਏ। ਉਹ ਕਰਜ਼ਾ ਸਾਨੂੰ ਹੁਣ ਇਸ ਜਿਹੜਾ ਆਹ ਖੇਤੀ ਵਾਲਾ ਸਿਸਟਮ ਹੈ ਇਹ ਤੋਂ ਵਾਪਸ ਨਹੀਂ ਮੁੜਨ ਦਿੰਦਾ।
ਰੇਹ ਸਿੱਟਣਾ ਪੈ ਰਿਹਾ।
ਲਾਇਆ ਗਿਆ ਇਹ ਤਾਂ ਸ਼ਾਦਸ਼ਾਹ ਨੇ ਪੰਜਾਬ ਨਾਲ।
ਲਾਇਆ ਗਿਆ ਹਰੀ ਕ੍ਰਾਂਤੀ ਵੇਲੇ ਲਾਤਾ ਉਦੋਂ। ਹਾਂ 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 ਪਹਿਲਾਂ ਕਹਿੰਦੇ ਹੂੰ
ਹਾਂ, ਇਹ ਹਰੇ ਇਨਕਲਾਬ ਵੇਲੇ ਮਾਰਿਆ ਗਿਆ ਪੰਜਾਬ ਨੂੰ। ਇਹ ਸਰਦਾਰਾ ਸਿੰਘ ਜੌਹਲ ਨੇ ਪੰਜਾਹ ਸਾਲ ਪਹਿਲਾਂ ਗੱਲ ਕਹੀ ਸੀਗੀ ਆਹੀ ਜ਼ਹਿਰਾਂ ਵਾਲੀ ਹਰੇ ਇਨਕਲਾਬ ਵੇਲੇ, ਲੋਕਾਂ ਨੂੰ ਕਹਿੰਦਾ ਝੋਨਾ ਛੱਡ ਦਿਓ, ਝੋਨਾ ਆਇਆ।
ਹੂੰ ਹੂੰ ਹੂੰ
ਉਹ ਕਹਿੰਦੇ ਫਿਰ ਕੀ ਬੀਜੀਏ? ਕਹਿੰਦਾ ਉਹ ਜਦੋਂ ਪਾਣੀ ਮੁੱਕਣ ਤੇ ਜਿਹੜਾ ਬੀਜੋਗੇ।
ਹੂੰ
ਥੋੜੇ ਦਸਾਂ ਸਾਲਾਂ ਪੰਜਾਂ ਸਾਲਾਂ ਬਾਅਦ ਹਾਲਾਤ ਇਹ ਆ, ਬਾਹਰੋਂ ਤੁਹਾਨੂੰ ਮੁੜਨਾ ਪੈਣਾ, ਛਿੱਤਰ ਪੈਣ ਲੱਗ ਗਏ। ਇਧਰ ਧਰਤੀ ਜ਼ਹਿਰੀਲੀ ਵੀ ਕਰ ਲਈ, ਪਾਣੀ ਵੀ ਮੁਕਾ ਲਿਆ। ਇਹ ਇਹ ਆਪ ਜ਼ਿੰਮੇਵਾਰ ਆ ਸੀ, ਆਪ ਜ਼ਿੰਮੇਵਾਰ ਆ ਸੀ ਆਪਣੀ ਧਰਤੀ ਨੂੰ ਮਾਰਨ ਦੇ ਲੋਕ।
ਹੂੰ ਹੂੰ
ਇਹ ਇਹ ਇੱਧਰ ਇਹਦੇ ਉੱਤੇ ਕੋਈ ਸੈਮੀਨਾਰ ਨਹੀਂ, ਜਿੰਨੇ ਸਾਡੇ ਕੋਲ ਧਾਰਮਿਕ ਬਾਬੇ ਨੇ, ਪ੍ਰਚਾਰਕ ਨੇ, ਕੋਈ ਸਿਆਸੀ ਨੇ, ਕੋਈ ਇਹਦਾ ਪ੍ਰਚਾਰ ਕਰਦਾ ਨਾ ਗੱਲਾਂ ਦਾ ਵੀ ਉਹ ਫਸਲਾਂ ਦੇ ਨਸਲਾਂ ਬਚਾਉਣ ਦੀ ਜਿਹੜੀ ਗੱਲ ਆ, ਸਾਨੂੰ ਕੁਦਰਤੀ ਖੇਤੀ, ਬਾਬੇ ਨਾਨਕ ਦੀ ਖੇਤੀ, ਉਹਦੇ ਨਾਲ ਜੁੜਨਾ ਪੈਣਾ, ਟਿਕਾਊ ਖੇਤੀ।
ਨਾ।
ਪਰ ਨਹੀਂ, ਸਾਡੇ ਉਧਰ ਤੋਂ ਧਿਆਨ ਹੀ ਕੋਈ ਨਹੀਂ।
ਕਿਸੇ ਕਿਸੇ ਟਾਈਮ ਤਾਂ ਰੂੜੀ ਦਾ ਰੇਹ ਪਾਉਂਦੇ ਹੁੰਦੇ ਸੀ ਤੇ ਇਹ ਜੂਰੀ ਦੇ ਰੇਹ ਨਾਲ ਕੋਈ ਨਾ ਕੋਈ ਸਬਸਿਡੀ ਦੇ ਤੌਰ ਤੇ ਕੋਈ ਚੀਜ਼ ਦਿੰਦੇ ਵੀ ਧੱਕੇ ਨਾਲ ਬਜ਼ੁਰਗਾਂ ਨੂੰ ਕਹਿੰਦੇ ਸੀ ਪਾਓ ਪਾਓ।
ਹੁਣ ਸੁਣ ਲਾ ਲੈ, ਤੇਰਾਂ ਸੌ ਕੱਟਾ ਦਾ ਡੀਏਪੀ ਹੈ, ਤੇਰਾਂ ਸੌ ਨਾਲ ਸਮਾਨ ਬੰਨ ਦਿੰਦੇ ਆ, ਛੱਬੀ ਸੌ ਚ ਪੈਣ ਲੱਗ ਗਿਆ ਕੱਟਾ।
ਹਾਂ, ਜਿਹੜਾ ਕੰਮ ਨਹੀਂ, ਕੰਮ ਹੈ ਨਹੀਂ ਜਿਹੜਾ ਸਮਾਨ
ਹਾਂ
ਯੂਰੀਏ ਦੇ ਰੇਹ ਦੇ ਨਾਲ ਇੱਕ ਬਈ ਯੂਰੀਏ ਦਾ ਉਹ ਵੀ ਦੇ ਦਿੰਦਾ ਲੀਟਰ ਜਾਂ ਵੀ ਇਹ ਊਂ ਛਿੜਕ ਦੋ।
ਹਾਂ ਹੂੰ
ਹਾਂ, ਇਹ ਤਾਂ ਪਤਾ ਨਹੀਂ ਪੁਰਾਣੀ ਗੱਲ ਆ, ਪਤਾ ਨਹੀਂ ਸੱਚ ਆ, ਪਤਾ ਨਹੀਂ ਕੀ ਆ, ਸੁਣਾਉਂਦੇ ਹੁੰਦੇ ਆ ਬੰਦੇ।
ਇਹ ਬਾਹਲੀਆਂ ਸਮੱਸਿਆਵਾਂ
ਕਹਿੰਦੇ ਨਾ ਜਦੋਂ ਪਹਿਲਾਂ ਆਪਾਂ ਜ਼ਹਿਰਾਂ ਨਹੀਂ ਪਾਉਂਦੇ ਆਪਣੇ ਬਜ਼ੁਰਗ, ਕਹਿੰਦੇ ਰਾਤ ਰੂਤ ਨੂੰ ਛਿੜਕ ਜਾਂਦੇ ਸੀ ਕਈ ਵਾਰੀ,
ਵੀ ਲੱਗੋ ਇਹਦੇ ਤੇ।
ਧੱਕੇ ਨਾਲ ਲਾਇਆ ਨਾ। ਇਹ ਤਾਂ ਅੰਗਰੇਜ਼ ਦੀ ਪਾਲਿਸੀ ਸੀ ਨਾ, ਗੱਲ ਆਪਣੀ ਲੰਮੀ ਵਗ ਜੂਗੀ।
ਹੂੰ
ਅੰਗਰੇਜ਼ ਨੇ ਸਭ ਤੋਂ ਪਹਿਲੀ ਗੱਲ ਇਹ ਦੇਖੀ ਆ ਕਿ ਵੀ ਇਹਨਾਂ ਨੂੰ ਜੇ ਤੁਸੀਂ ਲਗਾਤਾਰ ਗੁਲਾਮ ਰੱਖਣਾ, ਸਿਹਤਾਂ ਤੋਂ ਕਮਜ਼ੋਰ ਕਰੋ।
ਹੂੰ
ਸਟੀਲ ਕਿਹਨੇ ਵਾੜਿਆ ਸਾਡੇ ਘਰੇ?
ਹੂੰ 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 ਹੂੰ
ਅੰਗਰੇਜ਼ ਦੀ ਦੇਣ। ਅੱਜ ਲੋਹਾ, ਅੱਜ ਕੋਈ ਪਿੱਤਲ, ਜਿੰਨਾ ਆਪਾਂ ਸਰੀਰ ਨੂੰ ਲੋਹੇ ਦੀ ਵੀ ਲੋੜ ਆ, ਆਇਰਨ ਦੀਆਂ ਗੋਲੀਆਂ ਕਿਉਂ ਖਾਂਦੇ ਆ?
ਹਾਂ ਹਾਂ
ਉਹ ਭਾਂਡਿਆਂ 'ਚ ਵੀ ਮਿਲ ਜਾਂਦੇ, ਭਾਂਡੇ ਵੀ ਕੱਢ ਲਏ ਸੀ।
ਹੂੰ
ਇਹਦਾ ਸਾਡੇ ਬੰਦਿਆਂ ਨੂੰ ਬੈਠ ਕੇ ਦਿਮਾਗ ਨਾਲ ਸੋਚ ਕੇ ਵਾਪਸ ਆ ਦੇਖੋ, ਗੁਰਬਾਣੀ ਕਹਿੰਦੀ ਆ ਜੋ ਬ੍ਰਹਮੰਡੇ ਸੋਈ ਪਿੰਡੇ। ਹੈ ਤਾਂ ਆਪਾਂ ਮਿੱਟੀ, ਅੱਗ, ਹਵਾ, ਪਾਣੀ ਇਹ ਤੋਂ ਹੀ ਬਣੇ ਆ, ਇਹ ਤੋਂ ਅਸੀਂ ਦੂਰ ਭੱਜ ਗਏ, ਜਿਹਨੂੰ ਅਸੀਂ ਖਰਾਬ ਕਰ ਲਿਆ।
ਹੂੰ ਹੂੰ ਹੂੰ
ਜੇ ਮਿੱਟੀ ਖਰਾਬ ਹੋ ਗਈ, ਪਾਣੀ, ਹਵਾ, ਤਾਂ ਸਰੀਰ ਨੇ ਆਪੇ ਖਰਾਬ ਹੋ ਜਾਣਾ।
ਹੂੰ ਠੀਕ ਆ ਬਾਈ, ਵੀਡੀਓ ਪੱਚੀ ਮਿੰਟਾਂ ਦੇ ਨੇੜੇ ਪਹੁੰਚ ਗਈ। ਠੀਕ ਆ।
ਲੈ ਦੇਖ ਲਓ ਗੱਲਾਂ ਕੰਮ ਦੀਆਂ, ਇੱਥੇ ਕੋਈ ਕਿਸੇ
ਨਾ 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 ਇੱਕ ਗੱਲ ਹੋਰ ਆ, ਜਿੰਨੀਆਂ ਇਹ ਗੱਲਾਂ ਕਰੀਆਂ, ਜਿਵੇਂ ਗੰਨਾ ਤੁਸੀਂ ਯੂਪੀ ਤੋਂ ਕਿਹਾ, ਤੇਰੀਆਂ ਉਹ ਵੀਡੀਓ ਕੱਟ ਕੇ ਇਹਦੇ ਚੋਂ ਕੱਟਣਗੇ, ਕੱਟ ਕੇ ਕਰਦੇ ਆ ਟਰੋਲ।
ਹਾਂ
ਫਿਰ ਜਿਹੜੇ ਦਿਨ ਆ ਕੇ ਪੈ ਜਾਂਦੀ ਆ ਉਸ ਦਿਨ ਕਹਿੰਦੇ ਲੱਖਾ ਗੋਡਾ ਚੰਗਾ।
ਹਾਂ ਹਾਂ ਹਾਂ
ਕਾਰਨ ਤੁਸੀਂ ਹੁਣ ਇਹ ਦੇਖੋ, ਜਦੋਂ ਗੋਰਿਆਂ ਨੇ ਇਕੱਠ ਕਰਿਆ ਉਹਦੇ ਕਹਿੰਦੇ ਵੀ ਲੱਖਾ ਸਹੀ ਆ, ਉਹ ਟਰੋਲ ਕਰਦੇ ਆ।
ਹਾਂ
ਇਹ ਗੱਲ ਆ।
ਉਹ ਮੈਂ ਤਾਂ ਕੋਈ ਨਹੀਂ, ਮੈਨੂੰ ਟਰੋਲ ਕਰ ਲਓ, ਸ਼ਰੋਲ ਕਰ ਲਓ, ਜੋ ਮਰਜ਼ੀ ਕਰ ਲਓ, ਗੱਲ ਤਾਂ ਮੈਂ ਤੁਹਾਡੇ ਨਾਲ ਪੰਜਾਬ ਦੇ ਲੋਕੋ ਇਹ ਕਰਦਾ, ਮੈਂ ਆ ਤੁਹਾਡਾ ਜੋਤਸ਼ੀ, ਤੁਹਾਡਾ ਭਵਿੱਖ ਦੱਸਦਾ ਫਿਰਦਾ।
ਹਾਂ ਹੂੰ ਨਹੀਂ ਸੱਚ ਹੈ। ਹਾਂ
ਜਿਹੜੀ ਗੱਲ ਮੈਂ ਕਹੀ ਆ ਉਹ ਸੱਚ ਹੋਈ ਆ, ਸੱਚ ਹੋਣੀ ਹੈ।
ਹੂੰ
ਮੈਨੂੰ ਆਉਣ ਵਾਲਾ ਸਮਾਂ ਪੰਜਾਬ ਦਾ ਦਿਖਦਾ ਵੀ ਬਹੁਤਾ ਚੰਗਾ ਨਹੀਂ। ਸੰਭਲ ਜੋ, ਜਾਗ ਜੋ, ਇਧਰੋਂ ਸੁਣ ਕੇ ਇਧਰੋਂ ਨਾ ਕੱਢੋ, ਅਮਲ ਕਰ ਲਓ। ਅਮਲਾਂ ਬਿਨਾਂ ਗੱਲ ਨਹੀਂ ਨਿਬੜਨੀ, ਨਵੇੜੇ ਜਾ ਕੇ ਅਮਲਾਂ ਤੇ ਹੋਣੇ ਆ। ਸੁਣ ਇਹੀ ਬਾਰ-ਬਾਰ ਬੇਨਤੀਆਂ ਕਰਦੇ ਆ, ਆ ਸੁਣ ਕੇ ਨਾ ਗਾਹਾਂ ਕੱਢ ਦਿਓ, ਉਨੀ ਕੱਟ ਕੇ ਨਾ ਰੀਲ ਚਲਾ ਦਿਓ ਵੀ ਲੱਖਾ ਕੀ ਕਹੀ ਜਾਂਦਾ। ਇਹਨੂੰ ਧੁਰ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਧੁਰ ਤੋਂ ਲੈ ਕੇ ਅਖੀਰ ਤੱਕ ਸੁਣ ਲਿਓ।
ਬੋਲੀ ਕਹੀ ਸੀ ਮਰ ਰਹੀ ਆ, ਉਹ ਸੱਚੀ ਹੋਈ। ਮੂੰਹ ਤੇ ਤਾਰੀਫ ਕਰੀ ਮਾੜੀ ਹੁੰਦੀ ਆ।
ਬੋਲੀ ਕਰੀ, ਬੋਲੀ ਕਿਹਾ, ਪਾਣੀ ਕਿਹਾ, ਧਰਤੀ ਦੀ ਗੱਲ ਕੀਤੀ, ਖੇਤੀ ਦੀ ਗੱਲ ਕੀਤੀ, ਹਰ ਚੀਜ਼ ਜਿਹੜੀ ਮੈਂ ਗੱਲ ਕਰ ਰਿਹਾ ਜਾਂ ਦੱਸ ਦੋ ਨਹੀਂ ਸਹੀ ਹੋ ਰਹੀ।
ਬਈ ਇਹ ਕਿਹਾ ਸੀ ਸਾਰਾ ਜਿਹੜਾ ਕਿਹਾ ਸੱਚ ਹੋਇਆ। ਹੂੰ
ਪਾਣੀ ਦੀ ਗੱਲ ਮੈਂ ਅੱਜ ਪਤਾ, ਪਾਣੀ ਦੀ ਗੱਲ ਮੇਰੀ ਕੀਤੀ ਹੋਈ ਅੱਜ ਵੀ ਵੀਡੀਓ ਚੱਕ ਲਓ, ਸੋਲਾਂ ਚ ਕੀਤੀ ਸੀ, ਨੌ ਸਾਲ ਪਹਿਲਾਂ ਵੀ ਪਾਣੀ ਮੁੱਕੂ,
ਉਹ ਭੁੱਲ। ਹੂੰ ਬੱਚੇ ਨਾ ਹੋਣ ਵਾਲੀ ਗੱਲ ਕਰੀ ਸੀ ਤੂੰ ਬਾਈ ਮਨ।
ਛੇ ਸਾਲ ਪਹਿਲਾਂ।
ਨਹੀਂ ਨਹੀਂ ਨਹੀਂ, ਸੇ ਤੋਂ ਹੀ ਪਹਿਲਾਂ ਟੀਬੀਡੀ ਚ ਸ਼ਾਇਦ ਪੜ੍ਹਦਾ ਸੀ, ਤੇਰੇ ਲੰਮਾ ਕੁੜਤਾ ਪਜਾਮਾ ਪਾਇਆ ਸੀ ਹਰਾ, ਤੂੰ ਕਿਸੇ ਦੇ ਗੇਟ ਮੂਹਰੇ ਕਿਸੇ ਰੈਲੀ ਨੂੰ ਸੰਬੋਧਨ ਕਰ ਰਿਹਾ।
ਪੁੱਛੋ ਪੁੱਛੋ, ਹਾਂ ਹਾਂ, ਚੌਦਾਂ ਦੀ ਗੱਲ ਆ, ਤੇਰਾਂ ਚੌਦਾਂ ਦੀ
ਹਾਂ, ਮਤਲਬ ਕਿੰਨੇ ਸਾਲ ਪਹਿਲਾਂ ਦੀ ਗੱਲ ਆ, ਟੀਬੀਡੀ ਜਦੋਂ ਪੜ੍ਹਦਾ ਸੀ। ਹਾਂ, ਉਦੋਂ ਲੰਮਾ ਕੁੜਤਾ ਪਜਾਮਾ ਪਾਇਆ, ਤੂੰ ਇਹ ਗੱਲ ਕਹੀ ਜਾਂਦਾ, ਸ਼ਾਇਦ ਉਦੋਂ ਤਾਂ ਲੋਕ ਜਮੀ ਮਜ਼ਾਕ ਮੰਨਦੇ ਹੋਣਗੇ ਟੀਕੇ ਵਾਲੇ ਜਦੋਂ ਕਹਿ ਰਹੇ ਸੀ ਤੁਸੀਂ।
ਆ ਵੀ ਸਾਡਾ ਡੀਐਨਏ ਬਦਲਿਆ ਜਾ ਰਿਹਾ।
ਹਾਂ ਹਾਂ
ਉਹ ਸੱਚ ਇਹਦੇ ਗੱਲ ਹੋਰ ਥੋੜੀ ਜਿਹੀ ਗੱਲ ਆ ਗਈ, ਲੋਕਾਂ ਨੂੰ ਹੋਰ ਅਪੀਲ ਕਰਦਾ। ਠੀਕ ਆ ਬਾਈ, ਬਿਮਾਰੀਆਂ ਆ ਜਾਂਦੀਆਂ ਨੇ। ਮੈਂ ਨਾ ਮੈਨੂੰ ਫੋਨ ਆਇਆ ਮੁੱਲਾਪੁਰ ਤੋਂ ਬਾਈਆਂ ਦਾ, ਕਹਿੰਦੇ ਬਾਈ ਇੱਥੇ ਬੁਲਾਉਣਾ ਤੈਨੂੰ, ਆਪਣੇ ਸਟੇਡੀਅਮ 'ਚ ਇਕੱਠ ਹੁੰਦਾ ਉਹਨਾਂ ਦਾ। ਮੈਂ ਵੀ ਕੀ ਮਸਲਾ? ਕਹਿੰਦੇ ਯਾਰ ਆਹ ਆਪਾਂ ਆਈਵੀਐਫ ਬਾਰੇ ਗੱਲ ਕਰਨੀ ਆ, ਜਿਹੜਾ ਟੀਕੇ ਵਾਲਾ ਸਿਸਟਮ ਚੱਲ ਰਿਹਾ। ਕਹਿੰਦੇ ਸਾਡੇ ਗਿਆਰਾਂ ਜਵਾਕ ਪੈਦਾ ਹੋ ਜਾਂਦਾ ਵਿਆ, ਕਿਸੇ ਦੀ ਸ਼ਕਲ ਨਾ ਦਾਦਕਿਆਂ ਨਾਲ ਨਾਨਕਿਆਂ ਨਾਲ ਮਿਲਦੀ ਨਹੀਂ, ਨਾ ਮਾਂ ਨਾਲ ਨਾ ਪਿਓ ਨਾਲ, ਦਾਦੇ ਦਾਦੀ ਨਾਨੇ ਨਾਨੀ ਭੂਆ ਫੁੱਫੜ ਕਿਸੇ ਨਾਲ ਨਹੀਂ ਮਿਲਦੀ।
ਹੂੰ ਹੂੰ ਹੂੰ
ਉਹ ਸਾਰਾ ਟੀਕਿਆਂ ਵਾਲਾ ਸਿਸਟਮ ਹੋ ਰਿਹਾ।
ਠੀਕ ਹੈ। ਹਾਂ
ਅੱਛਾ ਹੁਣ ਤਾਂ ਹੋਰ ਆ ਗਿਆ, ਕੁੱਖਾਂ ਮੁੱਲ ਦੀਆਂ ਮਿਲਣ ਲੱਗ ਗਈਆਂ।
ਹੂੰ ਹਾਂ, ਉਹਨੂੰ ਕੀ ਕਹਿੰਦੇ ਆ ਕਿਰਾਏ ਵਾਲੇ ਨੂੰ?
ਹੁਣ ਤਾਂ ਉਹ ਇਹ ਕਹਿੰਦੇ ਆ ਵੀ ਬਾਲ ਭੂਰਿਆਂ ਵਾਲਾ ਜਵਾਕ ਲੈਣਾ, ਕਾਲਿਆਂ ਵਾਲਾ ਲੈਣਾ, ਅੱਖ ਕਹੇ ਹੀ ਲੈਣੀ, ਜਿਹੇ ਮਰਜ਼ੀ ਡੀਐਨਏ ਪਵਾ ਲਓ।
ਹਾਂ ਹਾਂ ਹਾਂ, ਹੋ ਗਿਆ ਕੰਮ ਇਹ।
ਅੱਛਾ ਜਦ ਮੈਂ ਇਹੀ ਤਾਂ ਰੌਲਾ, ਮਸਲਾ ਡੀਐਨਏ ਦਾ ਹੀ ਹੁੰਦਾ, ਨਸਲਾਂ ਐਵੇਂ ਥੋੜੀ ਨਸਲਾਂ ਨੂੰ ਰੋਇਆ ਜਾਂਦਾ।
ਹੂੰ
ਡੀਐਨਏ 'ਚ ਦਲੇਰੀ ਹੈ, ਹਿੰਮਤ ਹੈ, ਜੁਰਤ ਹੈ, ਸਾਰਾ ਡੀਐਨਏ 'ਚ ਹੁੰਦਾ। ਅੱਛਾ ਇੱਕ ਗੱਲ ਇਹਦੇ 'ਚ ਹੋਰ ਆ ਜਾਂਦੀ ਆ, ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਤੁਹਾਡੇ ਰਾਹੀਂ, ਬਾਈ ਮੰਨ ਲਓ ਨੁਕਸ ਪੈ ਗਿਆ, ਡਾਕਟਰ ਨੂੰ ਦਿਖਾਓ ਵੀ ਬੰਦੇ 'ਚ ਨੁਕਸ ਆ, ਬੁੜੀ 'ਚ ਨੁਕਸ ਆ, ਅਸੀਂ ਆਪਣਾ ਆਈਵੀਐਫ ਰਾਹੀਂ ਜਵਾਕ ਲੈਣਾ।
ਹੂੰ
ਤੁਹਾਡੇ ਮਾਮੇ ਦਾ ਮੁੰਡਾ, ਮਾਸੀ ਦਾ ਮੁੰਡਾ, ਭੂਆ ਦਾ ਮੁੰਡਾ, ਚਾਚੇ ਦਾ, ਤਾਏ ਦਾ, ਤੁਹਾਡੇ ਸਕੇ ਸਕਿੱਲਾਂ 'ਚੋਂ ਕਿੰਨੇ ਮੁੰਡੇ ਹੁੰਦੇ ਆ। ਜੇ ਬੰਦੇ ਦੇ ਸਪਰਮ 'ਚ ਕੋਈ ਨੁਕਸ ਹੈ, ਉਹਨਾਂ ਦੇ ਵਿੱਚੋਂ ਸਪਰਮ ਲੈ ਕੇ ਤੁਸੀਂ ਆਪਦਾ ਲੈ ਸਕਦੇ ਹੋ ਬੱਚਾ।
ਹੂੰ
ਆਹ ਦੂਜੀ ਗੱਲ, ਜਦੋਂ ਤੁਸੀਂ ਬੱਚਾ ਲੈਣਾ ਆਈਵੀਐਫ ਸੈਂਟਰ ਜਾਣਾ, ਉਹਨੂੰ ਇੱਕ ਗੱਲ ਕਹੋ ਵੀ ਅਸੀਂ ਕੱਲ੍ਹ ਨੂੰ ਡੀਐਨਏ ਕਰਾਵਾਂਗੇ, ਜੇ ਹੋਰ ਨਿਕਲਿਆ ਤਾਂ ਹਿਸਾਬ ਲਾ ਲਿਓ।
ਹੂੰ ਹੂੰ
ਉਦੋਂ ਆਪਾਂ ਬੁੱਕਲ 'ਚ ਗੁੜ ਭੰਨ ਲੈਂਦੇ ਹਾਂ, ਸੰਗ ਦੇ ਲੋਕਾਂ ਨੂੰ ਦੱਸਦੇ ਨਹੀਂ। ਤਾਂ ਭਰਾਵੋ ਇਹ ਗੱਲ ਬਹੁਤ ਗੰਭੀਰ ਆ, ਇਹਦੇ ਬਾਰੇ ਜ਼ਰੂਰ ਖਿਆਲ ਰੱਖਿਓ।
ਤੇਰੀਆਂ ਗੱਲਾਂ ਪਤਾ ਕਿਉਂ ਇਹਨਾਂ ਨੂੰ ਟਰੋਲ ਲੱਗਦੀਆਂ ਰਹਿੰਦੀਆਂ? ਉਹ ਕੰਮ ਤੂੰ ਬਾਈ ਪਹਿਲਾਂ ਹੀ ਕਰਾ ਦਿੰਨਾ, ਹੁਣ ਬੋਲੀ ਦਾ ਪਹਿਲਾਂ ਹੀ ਤੂੰ ਰੌਲਾ ਪਾ ਕੇ ਕਰਾਤੀ, ਜੇ ਨਾ ਹੁੰਦੀ ਤਾਂ ਫਿਰ ਉਹ ਉਹਨਾਂ ਨੂੰ ਲੱਗਣੀ ਸੀ, ਹਨਾ।
ਨਹੀਂ ਇੰਨਾ ਅਸਲ ਨਾ ਮੈਂ ਇੱਕ ਗੱਲ ਦੇਖਦਾ ਨਾ ਵਿਆ, ਜਿੰਨੀ ਨਿਖਿੱਧ ਤੇ ਸੁੱਤੀ ਹੋਈ ਪੰਜਾਬੀ ਕੌਮ ਆ, ਦੁਨੀਆ ਦੀ ਕੋਈ ਕੌਮ ਨਹੀਂ ਸੁੱਤੀ। ਇਹਨਾਂ ਨੂੰ ਮੈਂ ਹਮੇਸ਼ਾ ਕਹਿਣਾ ਹੁੰਦਾ, ਇਹਨਾਂ ਨੂੰ ਪਾਰਟੀਆਂ ਨਾਲ ਮੋਹ ਆ, ਧੜਿਆਂ ਨਾਲ ਮੋਹ ਆ, ਕੋਈ ਅਕਾਲੀਆਂ ਨਾਲ ਪਾਈ ਫਿਰਦਾ, ਕਾਂਗਰਸੀਆਂ ਨਾਲ, ਕੋਈ ਬੌਕਰ ਨਾਲ, ਕੋਈ ਬੀਜੇਪੀ ਨਾਲ, ਕੋਈ ਕਾਮਰੇਡਾਂ ਨਾਲ, ਕੋਈ ਕਿਸੇ ਹੋਰ ਨਾਲ। ਇਹਨਾਂ ਨੂੰ ਪੰਜਾਬ ਨਾਲ ਮੋਹ ਨਹੀਂ ਰਿਹਾ, ਧਰਤੀ ਨਾਲ, ਮਿੱਟੀ ਨਾਲ, ਬੋਲੀ ਨਾਲ, ਪਾਣੀ ਨਾਲ, ਆਪਦੀ ਸਿਹਤ ਨਾਲ, ਆਪਦੇ ਭਵਿੱਖ ਨਾਲ, ਆਪਦੇ ਨਸ਼ਾਂ ਨਾਲ ਮੋਹ ਨਹੀਂ ਰਿਹਾ।
ਹੂੰ ਹੂੰ
ਇਹ ਮੋਹ ਸਾਡੇ ਅੱਗੇ ਬਜ਼ੁਰਗਾਂ 'ਚ ਬਹੁਤ ਸੀ।
ਹੂੰ
ਅੱਗੇ ਬਜ਼ੁਰਗ ਕੋਈ ਮੁੰਡਾ ਕੁੜੀ ਵਿਆਹੁੰਦੇ ਨਾ, ਖਾਨਦਾਨੀ ਦੇਖਦੇ, ਨਾਨਕੇ ਵੀਹ ਥਾਈਂ ਫਰੋਲਦੇ ਵੀ ਇਹਦਾ ਨਾਨਾ ਕੌਣ ਸੀ, ਨਾਨੇ ਦਾ ਪਿਓ ਕੌਣ ਸੀ, ਪਿੱਛੋਂ ਕੀ ਖਾਨਦਾਨ ਹੈ। ਐਵੇਂ ਥੋੜੀ ਕਮਲੇ ਸੀ ਉਹ ਲੋਕ।
ਹੂੰ
ਮੱਝ ਨਹੀਂ ਲੈਂਦੇ ਯਾਰ, ਕੋਈ ਗਾਂ ਮੱਝ ਨਹੀਂ ਲੈਂਦੇ ਬਿਨਾਂ ਖਾਨਦਾਨੀ ਤੋਂ, ਉਹ ਵੀ ਦੇਖਦੇ ਵੀ ਫਲਾਣੇ ਰਵੇ ਦੀ ਆ ਇਹ।
ਹੂੰ ਹੂੰ ਠੀਕ ਹੈ ਬਾਈ, ਤੀਹ ਮਿੰਟਾਂ ਦੇ ਨੇੜੇ ਹੋ ਗਈ ਵੀਡੀਓ।
ਦੇਖ ਲਓ ਬਾਈ, ਧੰਨਵਾਦ।
ਠੀਕ ਹੈ ਬਾਈ।
ਛੱਡਦੀ ਹੁਣ ਤੂੰ ਵੀ।